ਇੱਕ ਵਾਰ ਫਿਰ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਤੇ ਲਾਈਵ ਸੈਸ਼ਨ ਦੇ ਵਿੱਚ ਜਿੱਥੇ ਗੱਲਾਂ ਬਾਤਾਂ ਰੇਡੀਓ ਦੇ ਉੱਤੇ ਹੋ ਰਹੀਆਂ ਨੇ ਦੇਸ਼ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ, ਚਾਹੇ ਤੁਸੀਂ ਵਕਤਾਨੀ, ਨਾਟੀਆ, ਟੌਰੰਗਾ, ਟੀਪੁਕੀ, ਰੋਟਰੂਆ, ਕੈਟੀਕੈਟੀ, ਪਾਇਰੋਆ ਜਾਂ ਪਾਪਾਮੋਆ ਦੇ ਵਿੱਚ ਗਿਆਰਾਂ ਸੌ ਸੱਤ ਏ ਐਮ ਤੋਂ ਇਸ ਗੱਲਬਾਤ ਨੂੰ ਸੁਣ ਰਹੇ ਹੋ, ਜਾਂ ਫਿਰ ਤੁਸੀਂ ਹੌਕਸ ਬੇ ਰੀਜਨ ਦੇ ਵਿੱਚ ਪੰਦਰਾਂ ਸੌ ਤੀਹ ਏ ਐਮ ਮੈਗਾਹਰਟਜ਼ ਦੇ ਉੱਤੇ, ਇਸ ਤੋਂ ਇਲਾਵਾ ਸਾਊਥ ਆਕਲੈਂਡ ਦੇ ਵਿੱਚ ਅਠਾਸੀ ਐਫ ਐਮ ਦੇ ਉੱਤੋਂ ਅਸੀਂ ਤੁਹਾਨੂੰ ਮੁਖਾਤਬ ਹਾਂ। ਅੱਜ ਦੀ ਇਸ ਗੱਲਬਾਤ ਦੇ ਵਿੱਚ ਤੁਹਾਡੀ ਆਰਥਿਕਤਾ ਨਾਲ ਜੁੜੇ ਮੁੱਦਿਆਂ ਤੇ ਚਰਚਾ ਹੋਏਗੀ ਔਰ ਇਹਦੇ ਵਿੱਚ ਥੋੜ੍ਹੀ ਬਹੁਤ ਬਿਹਤਰੀ ਹੁੰਦੀ ਦਿਖਾਈ ਦੇ ਰਹੀ ਹੈ, ਭਾਵੇਂ ਕਿ ਅੰਤਰਰਾਸ਼ਟਰੀ ਪੱਧਰ ਤੇ ਟਰੰਪ ਦੀਆਂ ਆਪ ਹੁਦਰੀਆਂ ਤੋਂ ਵੀ ਬਹੁਤ ਸਾਰੇ ਲੋਕ ਜਿਹੜੇ ਨੇ ਇਸ ਵਕਤ ਖਫਾ ਨੇ ਤੇ ਡਰੇ ਹੋਏ ਨੇ। ਨਿਕੋਲਾ ਵਿਲੀਅਮਸ ਨਿਕੋਲਾ ਵਿਲਸ ਤੋਂ ਲੈ ਕੇ ਮੁਲਕ ਦੇ ਪ੍ਰਧਾਨ ਮੰਤਰੀ ਨੇ ਅੱਜ ਚੈਂਬਰ ਆਫ ਕਾਮਰਸ the meeting ਦੇ ਵਿੱਚ ਇਸ ਗੱਲ ਦੇ ਉੱਤੇ ਸੁੱਖ ਦਾ ਸਾਹ ਲਿਆ, ਪਹਿਲੇ ਨੱਬੇ ਦਿਨਾਂ ਲਈ ਮੁਸੀਬਤ ਟਲ ਗਈ ਆ। ਪਰ ਜਿਹੜੇ ਆਮ ਲੋਕ ਨੇ ਜਿਨ੍ਹਾਂ ਦੀ ਜ਼ਿੰਦਗੀ ਦੇ ਵਿੱਚ ਬਹੁਤ ਸਾਰੀਆਂ ਆਰਥਿਕ ਚੁਣੌਤੀਆਂ ਨੇ, ਖਾਸ ਤੌਰ ਤੇ ਪ੍ਰਵਾਸੀ ਭਾਈਚਾਰਾ, ਉਹ ਵੀ ਇਹਨਾਂ ਤੋਂ ਅਛੂਤਾ ਨਹੀਂ ਰਿਹਾ। ਹਾਲ ਦੀ ਘੜੀ ਖੁਸ਼ਖਬਰ ਇਹੀ ਹੈ ਕਿ ਓ ਸੀ ਆਰ ਦੀ ਦਰ ਘਟਣ ਦੇ ਨਾਲ ਬਹੁਤ ਸਾਰੇ ਲੋਕਾਂ ਦੇ ਚਿਹਰਿਆਂ ਤੇ ਥੋੜ੍ਹੀ ਬਹੁਤ ਰੌਣਕ ਵਾਪਸ ਪਰਤੀ ਹੈ, ਲੇਕਿਨ ਮੁਲਕ ਦੇ ਵਿੱਚ ਓਵਰਆਲ ਸਿਚੁਏਸ਼ਨ ਦੇ ਮੱਦੇਨਜ਼ਰ ਤੁਹਾਡੇ ਆਰਥਿਕ ਹਾਲਾਤਾਂ ਨੂੰ ਬਿਹਤਰ ਕਰਨ ਵਾਲੀ ਟੀਮ Capital Finance ਅੱਜ ਸਾਡੇ ਸਟੂਡੀਓ ਦੇ ਵਿਹੜੇ ਵਿੱਚ ਹਾਜ਼ਰ ਹੈ। ਸਭ ਤੋਂ ਪਹਿਲਾਂ ਉਹਨਾਂ ਨੂੰ ਜੀ ਆਇਆਂ ਨੂੰ ਆਖਦੇ ਹਾਂ। ਜੀ ਆਇਆਂ ਨੂੰ ਸ਼ਰਨ ਗਰੇਵਾਲ ਤੇ ਮਿਸਟਰ ਮਾਨ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ, ਤੁਹਾਨੂੰ ਤੇ ਰੇਡੀਓ ਸਪਾਈਸ ਦੇ ਸਾਰੇ ਸੁਣਨ ਵਾਲੇ ਲਿਸਨਰਸ ਨੂੰ ਪਿਆਰ ਭਰੀ ਮੇਰੇ ਵੱਲੋਂ ਤੇ ਪੂਰੀ Capital Finance ਦੀ ਟੀਮ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਤੁਸੀਂ ਬਹੁਤ ਬਹੁਤ ਜੱਚ ਰਹੇ ਹੋ ਅੱਜ। ਮੈਂ ਇਮੇਜਿਨ ਕਰ ਸਕਦਾ ਕਿ ਆਫਿਸ ਦੇ ਵਿੱਚ ਵੀ ਜਦੋਂ ਤੁਸੀਂ ਬਹਿੰਦੇ ਹੋਵੋਗੇ ਮਾਹੌਲ ਕਿੰਨਾ ਖੁਸ਼ਗਵਾਰ ਹੋ ਜਾਂਦਾ ਹੋਊਗਾ।
ਸ਼ੁਕਰੀਆ ਭਾਜੀ, ਮਿਹਰਬਾਨੀ। ਮੈਂ ਕਹਿੰਦਾ ਇੱਕ ਵਾਰ ਤੁਸੀਂ ਵਿਜ਼ਿਟ ਕਰੋ ਆਫਿਸ, ਠੀਕ ਹੈ ਨਾ, ਮਾਹੌਲ ਤਾਂ ਤੁਹਾਨੂੰ ਆਪਣੇ ਆਪ ਪਤਾ ਲੱਗ ਜਾਣਾ ਭਾਜੀ।
ਹਾਂ, ਤੁਹਾਨੂੰ ਪਤਾ ਇੱਕ ਨਾ ਬਹੁਤ ਸੋਹਣਾ ਖੂਬਸੂਰਤ ਸ਼ੇਰ ਆ ਤੁਹਾਡੇ ਇਲਾਕੇ ਦੇ ਮੇਰੇ ਮਿੱਤਰ ਨੇ ਲਿਖਿਆ ਹੋਇਆ ਜਗਰਾਉਂ ਤੋਂ।
ਹਾਂਜੀ,
ਉਹ ਕਹਿੰਦੇ ਵੀ ਕੁਝ ਬੰਦਿਆਂ ਦੇ ਅੰਦਰ ਕਸਤੂਰੀ ਹੁੰਦੀ ਹੈ ਜਿਸ ਨੂੰ ਛੂੰਹਦੇ ਖੁਸ਼ਬੂ ਖੁਸ਼ਬੂ ਕਰ ਦਿੰਦੇ।
ਕੀ ਬਾਤ ਹੈ।
ਅੱਛਾ, ਇਹ ਤਾਂ ਹੋ ਗਈ ਬਾਹਰੀ ਦਿੱਖ।
ਹਾਂਜੀ,
ਜਿਹੜੀ ਅੰਦਰਲੀ ਦਿੱਖ ਆ, ਜਿਹੜੀ ਅੰਦਰਲੀ ਰੌਣਕ ਆ, ਅੰਦਰਲਾ ਚਾਅ ਆ ਬੰਦੇ ਦਾ, ਜਿੰਨੀ ਦੇਰ ਬੰਦਾ ਦਿਲੋਂ ਖੁਸ਼ ਨਹੀਂ, ਉਹਦੇ ਆਰਥਿਕ ਹਾਲਾਤ ਜੇ ਬਿਹਤਰ ਨਾ ਹੋਣ, ਉਨੀ ਦੇਰ ਤੱਕ ਉਹਨੂੰ ਬਾਹਰਲੀ ਦੁਨੀਆ ਵੀ ਵੈਰੀ ਦਿਖਾਈ ਦਿੰਦੀ ਹੈ।
ਦੇਖੋ ਜੀ, ਜੋ ਆਰਥਿਕ ਤੰਗੀ ਆਉਂਦੀ ਹੈ ਕਿਸੇ ਵੀ ਪਰਿਵਾਰ ਤੇ, ਠੀਕ ਹੈ ਨਾ, ਤੇ ਉਹ ਬੰਦੇ ਦੀ ਫੈਮਿਲੀ ਲਾਈਫ ਤੇ ਟੋਲ ਤਾਂ ਲੈਂਦੀ ਹੈ, ਠੀਕ ਨਹੀਂ।
ਹੂੰ ਬਿਲਕੁਲ ਸਹੀ
ਦੇਖੋ, ਜਦੋਂ ਇੰਟਰਸਟ ਰੇਟ ਪਹਿਲਾਂ ਵੀ ਮੈਂ ਗੱਲ ਕੀਤੀ ਸੀ, ਦੋ ਢਾਈ ਪਰਸੈਂਟ ਤੇ ਹੁੰਦੇ ਸੀਗੇ, ਲੋਕਾਂ ਕੋਲ ਕਾਫੀ ਐਕਸਟਰਾ ਪੈਸਾ ਐਕਸਪੈਂਡੀਚਰ ਲਈ ਹੁੰਦਾ ਸੀ, ਆਪਣੀ ਫੈਮਿਲੀ ਨੂੰ ਲੈ ਕੇ ਹੌਲੀਡੇ ਚਲੇ ਗਏ, ਠੀਕ ਹੈ, ਬਾਹਰ ਖਾਣ ਚਲੇ ਗਏ ਰੈਗੂਲਰ ਬੇਸਿਸ ਤੇ।
ਜੀ, ਬਿਲਕੁਲ ਸਹੀ ਜੀ। ਹੂੰ
ਉਸ ਤੋਂ ਬਾਅਦ ਜਦੋਂ ਰੇਟਸ ਚਲੇ ਗਏ ਸਾਢੇ ਸੱਤ ਪੌਣੇ ਅੱਠ ਪਰਸੈਂਟ ਤੇ, ਜਿਹੜੀ ਉਹਨਾਂ ਦੀ ਗੁੰਜਾਇਸ਼ ਸੀ ਬਹੁਤ ਘੱਟ ਹੋ ਗਈ।
ਓਕੇ,
ਤੇ ਕਈ ਫੈਮਿਲੀਜ਼ ਨੂੰ ਬੱਚਿਆਂ ਦੇ ਚਾਅ ਵੀ ਮਾਰਨੇ ਪੈਂਦੇ ਆ ਉਸ ਸਿਚੁਏਸ਼ਨ 'ਚ, ਠੀਕ ਹੈ, ਜਿੱਥੇ ਬੱਚੇ ਨੂੰ ਦੋ ਵਾਰੀ ਹਫ਼ਤੇ 'ਚ ਆਈਸਕ੍ਰੀਮ ਲੈਤੀ, ਉਹ ਕਈ ਵਾਰ ਇਹ ਹੋ ਗਿਆ ਸੀਗਾ ਕਿ ਦੋ ਹਫ਼ਤਿਆਂ 'ਚ ਇੱਕ ਵਾਰ ਲੈਣੀ ਪੈਂਦੀ ਸੀਗੀ।
ਬਿਲਕੁਲ ਸਹੀ, ਬਿਲਕੁਲ ਬਿਲਕੁਲ ਹੂੰ ਬਿਲਕੁਲ ਸਹੀ।
ਕੋਈ ਵੀ ਮਾਪਾ ਚਾਹੁੰਦਾ ਨਹੀਂਗਾ, ਠੀਕ ਹੈ, ਬਟ ਹਾਲਾਤ ਉਹੋ ਜਿਹੇ ਬਣ ਜਾਂਦੇ ਆ ਤੇ ਆਰਥਿਕ ਹਾਲਾਤ ਇੰਟਰਸਟ ਰੇਟ ਉੱਪਰ ਥੱਲੇ ਹੋਣ ਨਾਲ ਫੈਮਿਲੀਜ਼ ਤੇ ਵੀ ਬੜਾ ਪ੍ਰੈਸ਼ਰ ਬਣ ਜਾਂਦਾ ਤੇ ਸਿਚੁਏਸ਼ਨਸ, ਘਰ ਦਾ ਮਾਹੌਲ ਵੀ ਕਈ ਫੈਮਿਲੀਜ਼ ਦਾ ਖਰਾਬ ਹੋ ਜਾਂਦਾ।
ਹੂੰ ਜੀ।
ਤੁਹਾਨੂੰ ਕੀ ਲੱਗਦਾ ਵੀ ਜਿਹੜਾ ਆਉਣ ਵਾਲਾ ਸਮਾਂ ਉਹ ਥੋੜਾ ਬਿਹਤਰੀ ਵੱਲ ਵੱਧ ਰਿਹਾ? ਕਿਉਂਕਿ ਜਿਸ ਹਿਸਾਬ ਨਾਲ O C R ਦੀ ਦਰ ਥੱਲੇ ਆਈ ਹੈ, ਇਹਨੂੰ ਪ੍ਰੋਜੈਕਟ ਕਰਕੇ ਜੇ ਦੇਖਦੇ ਹਾਂ ਆਪਾਂ, ਤਾਂ ਤੁਹਾਡਾ ਕੀ ਖਿਆਲ ਹੈ?
ਹਾਂਜੀ ਹਾਂਜੀ ਡੈਫੀਨਿਟਲੀ ਭਾਜੀ, ਜਿਵੇਂ ਕੱਲ O C R ਦੀ ਅਨਾਉਂਸਮੈਂਟ ਹੋਈ ਜ਼ੀਰੋ ਪੁਆਇੰਟ ਦੋ ਪੰਜ ਪਰਸੈਂਟ, ਜਿਵੇਂ ਲਾਸਟ ਇੰਟਰਵਿਊ 'ਚ ਕਿਹਾ ਸੀਗਾ ਮੈਂ, ਆਪਾਂ ਪ੍ਰੈਡਿਕਟ ਕਰ ਰਹੇ ਹਾਂ ਘਟੂਗਾ, ਉਹ ਘਟ ਚੁੱਕਾ ਵਾ।
ਜੀ।
ਬਟ ਬੈਟਰ ਨਿਊਜ਼ ਇਹ ਆਈ ਆ ਕਿ ਪਹਿਲਾਂ ਆਪਾਂ ਪ੍ਰੈਡਿਕਸ਼ਨ ਹੋ ਰਹੀ ਸੀ ਕਿ O C R ਘਟ ਕੇ ਇੱਕ ਹੋਰ ਡ੍ਰੌਪ ਹੋਊਗਾ, ਤਿੰਨ ਪੁਆਇੰਟ ਦੋ ਪੰਜ ਪਰਸੈਂਟ ਤੱਕ ਲੋਐਸਟ ਜਾ ਸਕਦਾ।
ਜੂਨ ਮਹੀਨੇ?
ਹਾਂ, ਨਹੀਂ, ਨੈਕਸਟ ਮੰਥ ਜੀ।
ਅੱਛਾ।
ਅਗਲੇ ਮਹੀਨੇ ਫੇਰ O C R।
Okay.
ਹਾਂਜੀ, ਤਾਂ ਪੁਆਇੰਟ ਦੋ ਪੰਜ ਦੇ ਚਾਂਸਸ ਹੈਗੇ ਆ, ਬਟ ਉਸ ਤੋਂ ਪਹਿਲਾਂ ਕਹਿ ਰਹੇ ਸੀ ਕਿ ਤਿੰਨ ਪੁਆਇੰਟ ਦੋ ਪੰਜ ਤੇ ਬੇਸ ਹੋਏ ਨਾ, ਉਹ ਤੋਂ ਥੱਲੇ ਨਹੀਂ ਘਟੂਗਾ।
ਹੂੰ ਓਕੇ।
ਪਰ ਹੁਣ ਜੋ ਟਰੰਪ ਨੇ ਹਾਲਾਤ ਕਰਤੇ ਆ ਦੁਨੀਆ ਦੇ, ਹੁਣ ਪ੍ਰੈਡਿਕਸ਼ਨਸ ਇਹ ਆ ਰਹੀਆਂ, ਉਹ ਤਿੰਨ ਪੱਚੀ ਤੋਂ ਘਟ ਕੇ ਵੀ ਦੋ ਪਚੱਤਰ ਤੱਕ ਜਾ ਸਕਦਾ।
ਹੂੰ ਓਕੇ। ਸੋ ਮੁਲਕ ਦੇ ਉੱਤੇ ਓਵਰਆਲ ਜਿਹੜਾ ਇੰਪ੍ਰੈਸ਼ਨ, ਜਿਵੇਂ ਪਹਿਲਾਂ ਮੈਂ ਜਾਣਕਾਰੀ ਦੇ ਰਿਹਾ ਸੀ ਕਿ ਸਾਡਾ ਜਿਹੜਾ ਪ੍ਰਵਾਸੀ ਭਾਈਚਾਰਾ ਸ਼ਰਨ, ਉਹ ਬਹੁਤ ਲਾਗੇ ਉਹਨਾਂ ਚੀਜ਼ਾਂ ਨੂੰ ਦੇਖਦਾ, ਉਹਨਾਂ ਦੀ ਜ਼ਿੰਦਗੀ ਨੂੰ ਸੁਖਾਲਾ ਕਰਨਾ ਹੋਵੇ, ਤੁਹਾਡੀ ਕੀ ਐਡਵਾਈਸ ਆ, ਖਾਸ ਤੌਰ ਤੇ ਉਹਨਾਂ ਦੇ ਫਾਈਨਾਂਸ ਨੂੰ ਲੈ ਕੇ?
ਹਾਂਜੀ
ਜਿਵੇਂ ਆਫ ਏਅਰ ਆਪਣੀ ਗੱਲ ਹੋ ਰਹੀ ਸੀ ਕਿ ਕਈ ਵਾਰ ਸਪੇਅਰ ਆਪਣੇ ਕੋਲ ਪੈਸੇ ਪਏ ਹੁੰਦੇ, ਬੰਦਾ ਸੋਚਦਾ ਯਾਰ ਮੈਂ ਇੱਥੇ ਇਨਵੈਸਟ ਕਰ ਦੂੰਗਾ, ਮੈਂ ਉੱਥੇ ਇਨਵੈਸਟ ਕਰ ਦੂੰਗਾ, ਜਾਂ ਓਵਰਸੀਜ਼ ਆਪਣਾ ਜਿਹੜਾ ਇੱਕ ਕਿੱਲਾ ਹੋਰ ਵਧਾ ਕੇ ਵਿੱਚ ਕੋਠੀ ਪਾ ਲਾਂਗੇ।
ਹਾਂਜੀ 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 ਹਾਂਜੀ
ਸੋ ਇੱਥੇ ਪੈਸੇ ਉਹ ਪਏ ਆ, ਉਹਦੇ ਨਾਲ ਜੇ ਉਹਨੇ ਖੇਡਣਾ ਹੋਵੇ, ਬਿਹਤਰ ਕਰਨਾ ਹੋਵੇ ਆਪਣੇ ਆਰਥਿਕ ਹਾਲਾਤਾਂ ਨੂੰ, ਤੁਹਾਡੀ ਕੀ ਸਲਾਹ ਹੈ?
ਹਾਂਜੀ ਆ ਦੇਖੋ ਭਾਜੀ, ਕਈ ਆਪਸ਼ਨਸ ਆ ਜਾਂਦੀਆਂ ਇਹਦੇ ਵਿੱਚ।
ਹੂੰ
ਜਿਵੇਂ ਕੁਝ ਕੁ ਇੱਦਾਂ ਦੇ ਪ੍ਰੋਡਕਟਸ ਹੈਗੇ ਆ ਕਿ ਬੈਂਕਸ ਆਫਰ ਕਰਦੀਆਂ ਕਸਟਮਰਸ ਨੂੰ ਜਾਂ ਕਲਾਇੰਟਸ ਨੂੰ ਨਹੀਂ ਪਤਾ ਹੁੰਦਾ ਨਾ ਆਪਣੇ ਅਕਾਊਂਟ 'ਚ ਕਿ ਜਿਹੜਾ ਟ੍ਰਾਂਜੈਕਸ਼ਨਲ ਅਕਾਊਂਟ ਹੈ ਕਹਿ ਲਓ ਕਿ ਉਹਦੇ ਵਿੱਚ ਹੀ ਫੰਡਸ ਪਏ ਹੁੰਦੇ ਆ ਨਾ। Let's say ਕਿ ਫੋਰਟੀ ਟੂ ਫਿਫਟੀ ਥਾਊਸੈਂਡ ਉਹਨਾਂ ਕੋਲ ਪਿਆ ਨਾ, ਪਰ ਉਹਨਾਂ ਦਾ ਕਹਿ ਦੋ ਕਿ ਇੱਕ ਦੋ ਸਾਲ ਤੱਕ ਪਲਾਨ ਹੈਗਾ ਉਹ ਫੰਡਸ ਯੂਜ਼ ਕਰਨ ਦਾ, ਬਟ ਫਿਲਹਾਲ ਕੋਈ ਪਲਾਨ ਨਹੀਂ ਉਹਨਾਂ ਦਾ, ਬਸ ਉਹ ਐਮਰਜੈਂਸੀ ਫੰਡਸ ਰੱਖਣਾ ਚਾਹੁੰਦੇ ਆ ਨਾ ਆਪਣੇ ਅਕਾਊਂਟ 'ਚ।
okay. ਹੂੰ ਓਕੇ। ਹੂੰ
ਤਾਂ ਬੈਂਕਸ ਵੱਲੋਂ ਇਦਾਂ ਦੇ ਪ੍ਰੋਡਕਟਸ ਵੀ ਹੈਗੇ ਕਿ ਆਪਾਂ ਉਹਨਾਂ ਨੂੰ ਆਫਸੈਟ ਕਰ ਸਕਦੇ ਹਾਂ, ਜਿਹਦੇ ਨਾਲ ਕੀ ਹੁੰਦਾ ਕਿ ਤੁਹਾਡਾ ਹੋਮ ਲੋਨ, let's ਸੇ ਕਿ ਕੋਈ ਪੰਜਾਹ ਹਜ਼ਾਰ ਦਾ ਹੋਮ ਲੋਨ ਹੈਗਾ ਆਪਣਾ ਇੱਕ, ਹਨਾ, ਉਹ ਤੁਸੀਂ ਉਹ ਪੰਜਾਹ ਹਜ਼ਾਰ ਨਾਲ ਪੂਰਾ ਆਫਸੈਟ ਕਰ ਲਿਆ ਤਾਂ ਤੁਹਾਨੂੰ ਕੋਈ ਇੰਟਰਸਟ ਨਹੀਂ ਪਏਗਾ ਉਹਦੇ ਤੇ।
ਓਕੇ। ਹੂੰ ਜੀ। Very good, very good.
ਸੋ ਉਹਦੇ ਨਾਲ ਕੀ ਹੋਣਾ ਕਿ ਤੁਹਾਡਾ ਇੰਟਰਸਟ ਸੇਵ ਹੋਊਗਾ, ਜਿਹੜਾ ਇੰਟਰਸਟ ਤੁਸੀਂ ਪੇ ਕਰ ਰਹੇ ਸੀ, ਬਟ ਉਹ ਸੇਵ ਹੋ ਕੇ ਤੁਸੀਂ ਆਪਣਾ ਕਿਤੇ ਹੋਰ ਯੂਟਿਲਾਈਜ਼ ਕਰ ਸਕਦੇ ਆ।
ਹੂੰ ਬਿਲਕੁਲ ਸਹੀ
ਸੋ ਹਾਂਜੀ, ਇਦਾਂ ਦੇ ਪ੍ਰੋਡਕਟਸ ਹੈਗੇ ਆ ਕਿ ਉਹੀ ਵੀ ਆਪਾਂ ਕਸਟਮਰ ਨੂੰ ਜਦੋਂ ਵੀ ਕਿਸੇ ਆਪ ਨੂੰ ਅਪਰੋਚ ਕਰਦੇ ਆ, ਆਪਾਂ ਪੂਰਾ ਉਹਨਾਂ ਨੂੰ ਗਾਈਡ ਕਰਦੇ ਆ ਕਿ ਵੀ ਇਦਾਂ ਵੀ ਆਪਾਂ ਉਹਨਾਂ ਦੀ ਹੈਲਪ ਕਰ ਸਕਦੇ, ਜਿਹਦੇ ਨਾਲ ਉਹਨਾਂ ਨੂੰ ਕੋਈ ਬੈਨੀਫਿਟ ਮਿਲ ਸਕਦਾ।
ਜੀ। ਬਹੁਤ ਖੂਬ। ਅਮ ਅੱਛਾ ਮਾਨਵੀ, ਮੈਨੂੰ ਇਹ ਵੀ ਦੱਸੋ ਵੀ ਜਦੋਂ ਗੱਲਾਂ ਚੱਲਦੀਆਂ ਰੀਫਿਕਸ ਦੀਆਂ, ਰੀਸਟਰਕਚਰ ਦੀਆਂ, ਰੀਫਾਈਨਾਂਸ ਦੀਆਂ, ਸਾਡਾ ਜਿਹੜਾ ਪੰਜਾਬੀ ਭਾਈਚਾਰਾ ਆ ਉਹਨੂੰ ਸਰਲ ਭਾਸ਼ਾ ਦੇ ਵਿੱਚ ਤੁਸੀਂ ਪਰਿਭਾਸ਼ਾ ਦੇਣੀ ਹੋਵੇ ਇਹਨਾਂ ਤਿੰਨਾਂ ਚੀਜ਼ਾਂ ਦੀ, ਤੇ ਉਹ ਕੀ ਆ?
ਹਾਂਜੀ, ਦੇਖੋ ਜੀ, ਆਪਾਂ ਸਟਾਰਟ ਕਰਦੇ ਹਾਂ ਰੀਫਿਕਸ। ਤਿੰਨ ਚੀਜ਼ਾਂ ਤੁਸੀਂ ਪੁੱਛੀਆਂ।
ਓਕੇ। ਹੂੰ
ਰੀਫਿਕਸ ਇਹ ਆ ਕਿ ਲੈਟਸ ਸੇ ਆਪਾਂ ਤੁਹਾਡਾ ਲੋਨ ਇੱਕ ਸਾਲ, ਦੋ ਸਾਲ ਜਾਂ ਤਿੰਨ ਸਾਲ ਲਈ ਫਿਕਸ ਕਰਤਾ ਤੇ ਉਹਦੀ ਟਰਮ ਐਕਸਪਾਇਰ ਹੋ ਰਹੀ ਹੈ ਹੁਣ।
ਠੀਕ ਹੈ। ਜੀ।
ਜਦੋਂ ਟਰਮ ਐਕਸਪਾਇਰ ਹੁੰਦੀ ਆ, ਅੱਜ ਲੈਟਸ ਅਜ਼ਿਊਮ ਕਰੋ ਕਿ ਕਿਸੇ ਦਾ ਲੋਨ ਹੈਗਾ ਵਾ ਪੰਜ ਪਰਸੈਂਟ ਤੇ ਫਿਕਸ।
ਹਾਂਜੀ। ਜੀ।
ਉਹ ਐਕਸਪਾਇਰੀ ਡੇਟ ਆ ਰਹੀ ਹੈ ਤੇ ਕਸਟਮਰ ਨੇ ਕੋਈ ਐਕਸ਼ਨ ਨਹੀਂ ਲਿਆ, ਤਾਂ ਉਹ ਜਿਹੜਾ ਲੋਨ ਆ, ਉਹ ਆਟੋਮੈਟਿਕਲੀ ਫਲੋਟਿੰਗ ਰੇਟ ਤੇ ਚਲਿਆ ਜਾਊਗਾ, ਜੋ ਅਪਰੋਕਸੀਮੇਟ ਸਾਢੇ ਛੇ ਪਰਸੈਂਟ ਐਟ the moment ਚੱਲ ਰਿਹਾ ਵਾ।
ਬਿਲਕੁਲ ਸਹੀ। ਠੀਕ ਹੈ।
ਠੀਕ ਹੈ, ਬਟ ਜੋ ਕਸਟਮਰ ਸਾਨੂੰ ਅਪਰੋਚ ਕਰਦੇ ਆ, ਠੀਕ ਹੈ, then ਅਸੀਂ ਬੈਂਕ ਨਾਲ ਨੈਗੋਸ਼ੀਏਟ ਕਰਦੇ ਆ ਕਿ ਬੈਸਟ ਰੇਟ ਕੀ ਚੱਲ ਰਿਹਾ ਵਾ।
ਜੀ।
ਠੀਕ ਹੈ, ਤੇ ਉਹਨਾਂ ਦੇ expiry date fix rate roll over ਦੀ ਹੋਣ ਤੋਂ ਪਹਿਲਾਂ ਆਪਾਂ ਉਹਨੂੰ ਫਿਕਸ ਕਰ ਦਿੰਦੇ ਆ ਦੁਬਾਰਾ। ਉਹ ਕਸਟਮਰ ਡਿਸਕਸ ਕਰਦੇ ਆ ਉਹਨਾਂ ਦੀ ਸਿਚੁਏਸ਼ਨ ਦੇ ਅਕੋਰਡਿੰਗਲੀ ਕਿ ਆਪਾਂ ਛੇ ਮਹੀਨੇ ਲਈ ਕਰਨਾ, ਸਾਲ, ਦੋ ਸਾਲ, ਤਿੰਨ ਸਾਲ ਲਈ ਅਕੋਰਡਿੰਗਲੀ।
ਜੀ।
ਇਹ ਹੋ ਗਿਆ ਰੀਫਿਕਸ। ਤੇ ਫਿਰ ਇੱਕ ਹੁੰਦਾ ਰੀਸਟਰਕਚਰ, ਜੋ ਤੁਸੀਂ ਕਿਹਾ, ਸੈਕੰਡ ਥਿੰਗ ਰੀਸਟਰਕਚਰ।
ਜੀ।
ਮੈਂ ਤੁਹਾਨੂੰ ਐਗਜ਼ਾਮਪਲ ਦੇ ਕੇ ਸਮਝਾ ਦਿੰਦਾ। ਆਪਣੇ ਕੱਲ ਇੱਕ ਭਾਜੀ ਇਹ ਫਲੈਟਬੁਸ਼ ਰਹਿੰਦੇ ਆ, ਉਹਨਾਂ ਨਾਲ ਮੇਰੀ ਡਿਸਕਸ਼ਨ ਹੋ ਰਹੀ ਸੀ।
ਅੱਛਾ ਜੀ।
ਉਹਨਾਂ ਦੇ ਬੈਂਕਰ ਨੇ ਪੰਜ ਲੋਨ ਡਿਫਰੈਂਟ ਡਿਫਰੈਂਟ ਕੀਤੇ ਹੋਏ ਸੀਗੇ, ਜਿਹੜੇ ਉਹਨਾਂ ਨੂੰ ਬੜੇ ਕਨਫਿਊਜ਼ਿੰਗ ਹੁੰਦੇ ਸੀ, ਕਿਹੜੇ ਲੋਨ ਦੀ ਪੇਮੈਂਟ ਕਿੰਨੀ ਜਾ ਰਹੀ ਹੈ, ਕਦੋਂ ਜਾ ਰਹੀ ਹੈ।
ਅੱਛਾ ਜੀ। ਹਾਂ ਹਾਂ
ਠੀਕ ਹੈ, ਉਹਨਾਂ ਜਦੋਂ ਮੈਂ ਬੈਠਾ ਤੇ ਬੇਸਿਕਲੀ ਬਹੁਤ ਫਰਸਟ੍ਰੇਟਡ ਸੀਗੇ ਕਿ ਮਾਨ, ਮੈਨੂੰ ਪਤਾ ਹੀ ਨਹੀਂ ਲੱਗ ਰਿਹਾ ਮੇਰਾ ਕਿੱਦਾਂ ਲੋਨ ਕਿਹੜਾ ਪੇ ਆਫ ਹੋ ਗਿਆ, ਕਿੱਥੋਂ ਨਹੀਂ, ਪੇਮੈਂਟਾਂ ਦਾ ਨਹੀਂ ਕੋਈ ਸਮਝ ਆ ਰਿਹਾ।
ਬਿਲਕੁਲ ਸਹੀ।
ਤੇ ਉਹਨਾਂ ਦੇ ਹੁਣ ਸਾਰੇ ਲੋਨ ਆਫ ਆ ਰਹੇ ਸੀਗੇ, ਫਲੋਟਿੰਗ ਤੇ ਆ ਰਹੇ ਸੀਗੇ, ਤਾਂ ਆਪਾਂ ਉਹ ਸਾਰੇ ਲੋਨਾਂ ਨੂੰ ਇਕੱਠੇ ਕਰਤਾ।
ਜੀ। Very good.
ਠੀਕ ਹੈ, ਜੋ ਸਾਰੇ ਲੋਨਾਂ ਨੂੰ ਇਕੱਠੇ ਕਰਤਾ, ਪੰਜਾਂ ਨੂੰ ਇੱਕ ਚ ਕਰਤਾ, ਉਹਨੂੰ ਆਪਾਂ ਕਹਿੰਦੇ ਹਾਂ ਰੀਸਟਰਕਚਰ।
ਅੱਛਾ।
ਠੀਕ ਹੈ, ਜਾਂ ਸ਼ਰਨ ਪਹਿਲਾਂ ਗੱਲ ਕਰ ਰਹੀ ਸੀਗੀ ਆਫਸੈਟ ਜਾਂ ਰਿਵੋਲਵਿੰਗ।
ਹਮ ਯੈਸ।
ਕਈ ਵਾਰ ਹੁੰਦਾ ਹੈ ਕਸਟਮਰ ਆ, ਉਹਨਾਂ ਦਾ ਫਿਕਸ ਰੇਟ ਰੋਲ ਓਵਰ ਆ ਰਿਹਾ।
ਜੀ।
ਦੋ ਸਾਲ ਤੁਸੀਂ ਫਿਕਸ ਤੇ ਰਹੇ ਅਜ਼ਿਊਮ ਕਰੋ, ਹੁਣ ਦੋ ਸਾਲਾਂ 'ਚ ਕਸਟਮਰ ਨੇ ਪੰਜਾਹ ਹਜ਼ਾਰ ਡਾਲਰ ਸੇਵ ਕਰ ਲਿਆ।
ਹਾਂਜੀ। ਜੀ।
ਹੁਣ ਕਸਟਮਰ ਕਹਿ ਰਿਹਾ ਕਿ ਮੈਂ ਇਹ ਚ ਪਾਉਣਾ ਚਾਹੁੰਦਾ, ਬਟ ਮੈਨੂੰ ਡਰ ਵੀ ਹੈ ਤੇ ਕੱਲ ਨੂੰ ਕੋਈ ਐਮਰਜੈਂਸੀ ਆ ਜਾਏ, ਪਿੱਛੇ ਇੰਡੀਆ ਪੈਸੇ ਭੇਜਣੇ ਪੈ ਜਾਣ ਜਾਂ ਬੱਚਿਆਂ ਨੂੰ ਲੋੜ ਪੈ ਜਾਏ, ਤਾਂ ਮੈਂ ਉਹ ਐਕਸੈਸ ਵੀ ਚਾਹੁੰਦਾ, ਕਿਉਂਕਿ ਜਦੋਂ ਤੁਸੀਂ ਦੁਬਾਰਾ ਬੈਂਕ ਕੋਲ ਜਾਓਗੇ ਪੈਸੇ ਲਈ, ਬੈਂਕਾਂ ਨੇ ਸਾਰੇ ਕਾਗਜ਼ ਪੱਤਰ ਪੂਰੇ ਮੰਗਣੇ ਆ।
ਹੂੰ ਹੂੰ ਬਿਲਕੁਲ ਸਹੀ। ਜੀ। ਬਿਲਕੁਲ ਸਹੀ।
ਤੇ ਕੋਈ ਆਪਸ਼ਨ ਹੈਗੀ ਹੈ।
ਹਾਂਜੀ।
ਉਹ ਚ ਫੇਰ ਆਪਾਂ ਰੀਸਟਰਕਚਰ ਕਰਦੇ ਆ, ਜਿਵੇਂ ਸ਼ਰਨ ਕਹਿੰਦੇ ਸੀ, ਈਦਰ ਆਫਸੈਟ ਜਾਂ ਆਪਾਂ ਰਿਵੋਲਵਿੰਗ ਕ੍ਰੈਡਿਟ ਤੇ ਰੱਖ ਸਕਦੇ ਆ।
ਬਿਲਕੁਲ ਠੀਕ।
ਜੇ ਉਹ ਪੰਜਾਹ ਹਜ਼ਾਰ ਕਸਟਮਰ ਦੇ ਸੇਵਿੰਗਸ ਅਕਾਊਂਟ 'ਚ ਪਿਆ ਵਾ, ਤੁਸੀਂ ਇਹ ਦੇਖੋ, ਸੇਵਿੰਗਸ ਅਕਾਊਂਟ ਦਾ ਇੰਟਰਸਟ ਰੇਟ ਲੈਟਸ ਸੇ ਢਾਈ ਪਰਸੈਂਟ ਮਿਲ ਰਿਹਾ, ਠੀਕ ਹੈ, ਪੌਣੇ ਤਿੰਨ ਮਿਲ ਰਿਹਾ।
ਹੂੰ ਹੂੰ ਜੀ।
ਠੀਕ ਹੈ ਨਾ? ਜੇ ਢਾਈ ਮਿਲ ਰਿਹਾ, ਤੁਸੀਂ ਇਹ ਸੋਚੋ ਕਿ ਉਹ 'ਚ ਤੁਹਾਨੂੰ ਟੈਕਸ ਵੀ ਲੱਗ ਰਿਹਾ ਦੁਬਾਰਾ, ਸਿੱਧਾ ਢਾਈ ਪਰਸੈਂਟ ਤੁਹਾਡੇ ਅਕਾਊਂਟ 'ਚ ਨਹੀਂ ਆ ਰਿਹਾ।
ਹਾਂ।
ਠੀਕ ਹੈ ਨਾ? ਉਹ ਜੋ ਟੈਕਸ ਲੱਗ ਗਿਆ, ਗਵਰਨਮੈਂਟ ਨੂੰ ਚਲਿਆ ਗਿਆ, ਆਈਆਰਡੀ ਨੂੰ, ਐਕਚੁਅਲ ਜਿਹੜਾ ਤੁਹਾਨੂੰ ਮਿਲਣਾ ਉਹ ਇੱਕ ਪੁਆਇੰਟ ਸਮਥਿੰਗ ਕੁਝ ਮਿਲਣਾ।
ਐਗਜ਼ੈਕਟਲੀ ਐਗਜ਼ੈਕਟਲੀ।
ਠੀਕ ਹੈ ਨਾ? ਡੇਢ ਲਾ ਲਓ, ਪੌਣੇ ਦੋ ਪਰਸੈਂਟ ਲਾ ਲਓ, ਇੰਨੇ ਮਿਲ ਰਿਹਾ।
ਹਾਂਜੀ।
ਉੱਥੇ ਤੁਸੀਂ ਦੂਸਰੀ ਸਾਈਡ ਤੇ ਹੋਮ ਲੋਨ ਤੇ ਕਿੰਨੇ ਪੇ ਕਰ ਰਹੇ ਹੋ? ਪੰਜ ਸਾਢੇ ਪੰਜ ਪਰਸੈਂਟ ਪੇ ਕਰ ਰਹੇ ਹੋ ਐਟ the moment.
ਹਾਂ ਜੀ।
ਤੇ ਉਹੀ ਜੇ ਆਪਾਂ ਪੰਜਾਹ ਹਜ਼ਾਰ ਇੱਕ ਸਾਈਡ ਤੇ ਇੱਕ ਅਕਾਊਂਟ 'ਚ ਰੱਖ ਦਈਏ ਤੇ ਰੀਸਟਰਕਚਰ ਕਰਕੇ ਉਹਨਾਂ ਦਾ ਜਿੰਨਾ ਲੋਨ ਆ ਰਿਹਾ, ਉਹ ਚੋਂ ਪੰਜਾਹ ਹਜ਼ਾਰ ਅਸੀਂ ਕੱਢ ਕੇ ਇੱਕ ਹੋਰ ਲੋਨ ਬਣਾ ਅਕਾਊਂਟ ਬਣਾ ਲਈਏ, ਜਿਹਨੂੰ ਕਹਿੰਦੇ ਆਫਸੈਟ।
ਜੀ। ਓਕੇ।
ਤੇ ਜਿੰਨਾ ਚਿਰ ਕਸਟਮਰ ਦੇ ਅਕਾਊਂਟ 'ਚ ਉਹ ਪੰਜਾਹ ਹਜ਼ਾਰ ਡਾਲਰ ਇੱਕ ਸਾਈਡ ਤੇ ਪਿਆ ਵਾ, ਉਹਨਾਂ ਨੂੰ ਕੋਈ ਇੰਟਰਸਟ, ਕੋਈ ਵਿਆਜ ਨਹੀਂ ਲੱਗੂਗਾ।
ਹੂੰ
ਸੋ ਬੇਸਿਕਲੀ ਮੈਂ ਕਹਿਣਾ ਮਤਲਬ ਇਹ ਆ, ਜਿੱਥੇ ਕਸਟਮਰ ਡੇਢ ਪੌਣੇ ਦੋ ਪਰਸੈਂਟ ਅਰਨ ਕਰ ਰਿਹਾ ਵਾ, ਠੀਕ ਹੈ ਨਾ, ਹੁਣ ਤੁਸੀਂ ਦੂਸਰੇ ਪਾਸੇ ਜਿਹੜਾ ਪੰਜ ਸਾਢੇ ਪੰਜ ਪਰਸੈਂਟ ਪੇ ਕਰ ਰਹੇ ਸੀ, ਉਹਨੂੰ ਤੁਸੀਂ ਆਫਸੈਟ ਕਰਨ ਲੱਗੇ ਹੋ ਇਹਨਾਂ ਪੇ।
ਬਿਲਕੁਲ ਸਹੀ। ਬਿਲਕੁਲ ਸਹੀ, ਬਿਲਕੁਲ ਸਹੀ।
ਤੁਸੀਂ ਸਮਵੇਅਰ ਅਰਾਊਂਡ ਤਿੰਨ ਪੁਆਇੰਟ ਸੱਤ ਪੰਜ ਤੋਂ ਚਾਰ ਪਰਸੈਂਟ ਤੱਕ ਤੁਸੀਂ ਅਰਨ ਕਰ ਰਹੇ ਹੋ, ਰੀਅਲਿਸਟਿਕਲੀ ਦੇਖਿਆ ਜਾਵੇ।
ਹੂੰ ਬਿਲਕੁਲ ਸਹੀ।
ਇਹ ਆ ਜਾਂਦਾ ਰੀਸਟਰਕਚਰ।
ਐਗਜ਼ੈਕਟਲੀ।
ਠੀਕ ਹੈ, ਤੇ ਥਰਡ ਜਿਵੇਂ ਕਹਿੰਦੇ ਸੀ ਤੁਸੀਂ, third one is refinance.
ਜੀ।
ਰੀਫਾਈਨੈਂਸ ਮੋਸਟਲੀ ਇਹ ਹੁੰਦਾ ਕਿ ਅਹ ਫਿਰ ਮੈਂ ਤੁਹਾਨੂੰ ਐਗਜ਼ਾਮਪਲ ਤੁਹਾਨੂੰ ਦੇ ਕੇ ਦੱਸੂਗਾ।
ਹਾਂਜੀ।
ਅਮ ਇੱਕ ਉਹ ਵੀ ਆਪਣੇ ਬੋਟਨੀ ਤੋਂ ਭਾਜੀ ਆਏ ਸੀਗੇ ਮੰਡੇ ਨੂੰ ਮੇਰੇ ਕੋਲ।
ਜੀ।
ਉਹ A N Z bank ਨਾਲ ਸੀਗੇ ਅਹ ਪਿਛਲੇ ਅੱਠ ਸਾਲਾਂ ਤੋਂ।
ਅੱਛਾ ਜੀ।
ਠੀਕ ਹੈ, ਉਹਨਾਂ ਦਾ ਲੋਨ ਅਪਰੋਕਸੀਮੇਟ ਇੱਕ ਮਿਲੀਅਨ ਡਾਲਰ ਸੀਗਾ।
ਅੱਛਾ ਜੀ।
ਤੇ ਕਹਿੰਦੇ, ਮਾਨ, ਰੀਫਿਕਸ ਕਰਨਾ, ਆਫ ਆ ਰਿਹਾ ਲੋਨ, ਫਲੋਟਿੰਗ ਤੇ ਜਾ ਰਿਹਾ ਵਾ।
ਅੱਛਾ ਜੀ।
ਤੇ ਜੋ ਚੈੱਕ ਕੀਤਾ ਤੇ ਭਾਜੀ ਨੂੰ ਦਸ ਸਾਲ ਹੋ ਗਏ ਸੀਗੇ। ਮੈਂ ਭਾਜੀ, why don't we explore ਹੋਰ ਬੈਂਕਾਂ ਕੀ ਆਫਰ ਕਰ ਰਹੀਆਂ?
ਅੱਛਾ ਜੀ। ਬਿਲਕੁਲ ਸਹੀ।
ਠੀਕ ਨਹੀਂ?
ਹੂੰ
ਆਪਾਂ A N Z bank ਕੋਲ ਗਏ।
ਜੀ।
ਠੀਕ ਨਹੀਂ? ਉਹਨਾਂ ਨੂੰ ਪੁੱਛਿਆ ਕਿ ਉਹ ਤੁਹਾਡੇ ਬੈਸਟ ਰੇਟ ਕੀ ਹੈ ਤੇ ਕੈਸ਼ਬੈਕ ਸਾਡੇ ਕਸਟਮਰ ਲਈ ਤੁਸੀਂ ਕੀ ਕਰੋਗੇ? ਹੁਣ ਅਸੀਂ ਕਸਟਮਰ ਦੇ ਬਿਹਾਫ ਤੇ ਨੈਗੋਸ਼ੀਏਟ ਕਰ ਰਹੇ ਹਾਂ।
ਬਿਲਕੁਲ ਸਹੀ। ਜੀ।
ਕਸਟਮਰ ਨੇ ਨੈਗੋਸ਼ੀਏਟ ਕੀਤਾ ਸੀ, ਈਮੇਲ ਕੀਤੀ ਤੇ A N Z X rate ਨਾਲ ਸਾਡੇ ਕੋਲ ਆਈ, ਠੀਕ ਹੈ, ਤੇ ਉਹਨਾਂ ਨੇ ਜਿਹੜਾ ਕੈਸ਼ਬੈਕ ਦਿੱਤਾ, ਐਕਸ ਅਮਾਉਂਟ ਸਾਨੂੰ ਦੇਤਾ,
ਜੀ। okay.
which was not sufficient, not enough according to the market standards, ਜਿਹੜਾ ਸਾਨੂੰ ਪਤਾ ਵਾ।
ਜੀ।
ਠੀਕ ਹੈ, ਤਾਂ ਮੈਂ ਭਾਜੀ ਨੂੰ ਦੱਸਿਆ, ਮੈਂ ਕਿਉਂ ਨਾ ਆਪਾਂ ਕਿਸੇ ਹੋਰ ਬੈਂਕ ਚਲੀਏ।
ਠੀਕ ਹੈ।
ਉਹ ਭਾਜੀ ਨੂੰ ਮੈਂ ਕੀਵੀ ਬੈਂਕ ਤੋਂ ਲੋਨ ਅਪਰੂਵਲ ਕਰਾ ਕੇ ਦਿੱਤਾ।
ਹਾਂ ਹਾਂ।
ਠੀਕ ਜੀ, ਜਿਹਦੇ ਚ ਉਹਨਾਂ ਨੂੰ ਮਿਲੀਅਨ ਡਾਲਰ ਪਿੱਛੇ, ਠੀਕ ਹੈ, ਅੱਠ ਹਜ਼ਾਰ ਪੰਜ ਸੌ ਪਚਾਸੀ ਸੌ ਡਾਲਰ ਕੈਸ਼ਬੈਕ ਮਿਲਿਆ।
ਯਾ।
ਠੀਕ ਹੈ, ਜਿਹੜਾ ਕਿ A N Z ਦਾ ਜੋ ਆਫਰ ਆਈ ਸੀ, ਉਹ ਡਬਲ ਨਾਲੋਂ ਵੀ ਜ਼ਿਆਦਾ ਸੀਗਾ।
Very good.
Double ਨਾਲੋਂ ਵੀ ਜ਼ਿਆਦਾ ਸੀਗਾ।
ਕਦੇ ਇਦਾਂ ਦਾ ਨਹੀਂ ਜਿਹੜੀਆਂ ਸਾਡੇ ਸਮਾਜ ਦੇ ਵਿੱਚ ਟ੍ਰੈਡੀਸ਼ਨਲੀ ਧਾਰਨਾਵਾਂ ਬਣੀਆਂ ਹੋਈਆਂ, ਪਰਸੈਪਸ਼ਨਸ ਬਣੀਆਂ ਹੋਈਆਂ ਵੀ ਠੀਕ ਆ, ਈਜ਼ੀ ਗੋ ਲੱਕੀ ਰੂਟੀਨ ਹੈਗਾ ਆ, ਫਲਾਣੇ ਬੈਂਕ ਨਾਲ ਅਸੀਂ ਹੈਗੇ ਆ, ਨਹੀਂ ਯਾਰ ਮਾਨ, ਅਸੀਂ ਨਹੀਂ ਚੇਂਜ ਕਰਨਾ, ਸਾਡੇ ਲਈ ਬਹੁਤ ਬਿਗ ਸਟੈਪ ਹੋ ਜਾਣਾ। ਇਦਾਂ ਵੀ ਕਦੇ ਸੁਣਿਆ ਤੁਸੀਂ ਕਿਸੇ ਮੂੰਹੋਂ?
ਡੈ- ਉਹੀ ਐਗਜ਼ਾਮਪਲ ਦੇਣਾ ਭਾਜੀ ਮੈਂ ਤੁਹਾਨੂੰ।
ਹਾਂ।
ਅਹ ਮੈਂ ਸਕੂਲ ਦਾ ਨਾਮ ਨਹੀਂ ਲਵਾਂਗਾ, ਪ੍ਰਾਈਵੇਸੀ ਬ੍ਰੀਚ ਹੋ ਜੂਗੀ ਨਹੀਂ ਤਾਂ। ਇੱਕ ਸਕੂਲ ਦੇ ਪ੍ਰਿੰਸੀਪਲ ਨੇ ਮੇਰੇ ਕਸਟਮਰ।
ਯਾ। ਹੂੰ।
ਠੀਕ ਹੈ ਨਾ, ਰੀਸੈਂਟਲੀ ਮੈਂ ਉਹਨਾਂ ਨੂੰ ਮਿਲਣ ਗਿਆ, Kiwi guy, he's into sixties.
ਅੱਛਾ।
ਠੀਕ ਹੈ ਨਹੀਂ, ਤੇ ਵੈਰੀ ਨਾਈਸ ਗਾਈ।
ਹੂੰ।
ਤੇ ਉਹਨਾਂ ਨੇ ਜੋ ਮੈਂ ਗੱਲ ਕੀਤੀ, ਕਹਿੰਦੇ ਮੈਂ ਇੱਕ ਬੈਂਕ ਨਾਲ ਮੈਨੂੰ ਪੱਚੀ ਸਾਲ ਹੋ ਗਏ ਆ।
ਮੇਰੇ ਰਿਲੇਸ਼ਨ ਬਹੁਤ ਵਧੀਆ ਬਣਿਆ ਉਹਨਾਂ ਨਾਲ, ਮੈਂ ਉਹ ਵਿਗਾੜਨੇ।
ਬਹੁਤ ਵਧੀਆ ਬਣੇ ਆ, ਕਰ ਲੈਂਦੇ ਆ, ਠੀਕ ਹੈ, ਤੇ ਉਹ ਮੈਨੂੰ ਬਹੁਤ ਵਧੀਆ ਰੇਟ ਦਿੰਦੇ ਆ ਤੇ ਮੈਂ ਉਹਨਾਂ ਨੂੰ ਛੱਡ ਕੇ ਕਿਤੇ ਜਾਣਾ ਨਹੀਂ।
ਹੂੰ। ਬਿਲਕੁਲ।
ਠੀਕ ਹੈ, ਮੈਂ ਕਿਹਾ that's fine ਜੀ, ਤੁਸੀਂ ਮੈਨੂੰ ਦੱਸੋ ਰੇਟ ਕੀ ਦੇ ਰਹੇ ਨੇ।
ਹੂੰ।
ਉਹਨਾਂ ਨੇ ਜੋ ਮੈਨੂੰ ਰੇਟ ਦੱਸੇ, that's fine. ਉਹਨਾਂ ਨੂੰ ਕੈਸ਼ਬੈਕ ਨਾਮ ਦੀ ਚੀਜ਼ ਹੀ ਨਹੀਂ ਪਤਾ ਸੀ ਕਿ ਹੁੰਦੀ ਹੈ।
ਹਾਂ, that's it. ਹੂੰ।
ਠੀਕ ਨਹੀਂ? ਉਹ ਟ੍ਰਾਂਜੈਕਸ਼ਨ ਅੱਜ ਮੇਰੀ ਕੰਪਲੀਟ ਹੋ ਗਈ ਹੈ। ਠੀਕ ਹੈ ਨਾ, ਰਿਲਕਟੈਂਟ ਸੀਗੇ, ਠੀਕ ਹੈ, ਪ੍ਰਿੰਸੀਪਲ ਸਾਹਿਬ ਉਹ, ਬਟ ਅੱਜ ਦੀ ਡੇਟ ਇੰਨੇ ਸੈਟੀਸਫਾਈਡ ਆ ਕਿ ਉਹਨਾਂ ਨੂੰ ਓਵਰਆਲ ਉਹਨਾਂ ਨੇ ਲੈਂਡਿੰਗ ਤੇ ਬਾਰਾਂ ਹਜ਼ਾਰ ਡਾਲਰ ਕੈਸ਼ ਮਿਲਿਆ।
ਠੀਕ ਹੈ। ਹਾਂ ਹਾਂ।
ਠੀਕ ਹੈ, ਰੇਟ ਵੀ ਜ਼ੀਰੋ ਪੁਆਇੰਟ ਇੱਕ ਪੰਜ ਪਰਸੈਂਟ ਬੈਟਰ ਮਿਲਿਆ ਉਹਨਾਂ ਦੀ ਐਗਜ਼ਿਸਟਿੰਗ ਬੈਂਕ ਤੋਂ।
ਓਕੇ। ਗੁੱਡ।
ਉਹ ਹੁਣ ਕਹਿ ਰਹੇ ਆ ਕਿ ਮੈਂ ਐਵੇਂ ਇੰਨੇ ਸਾਲ ਡਰਦਾ ਰਿਹਾ, ਚੈੱਕ ਨਹੀਂ ਕੀਤਾ, ਮੈਨੂੰ ਲੱਗਿਆ ਸੀ ਮੇਰੀ ਬੈਂਕ ਹੀ ਮੇਰੇ ਲਈ ਸਭ ਤੋਂ ਬੈਸਟ ਕਰ ਰਹੀ ਹੈ, ਇਹ ਤੋਂ ਵਧੀਆ ਕਿਸੇ ਨੇ ਕਰ ਹੀ ਨਹੀਂ ਸਕਦਾ।
ਜੀ।
ਠੀਕ ਹੈ।
ਜੀ,
ਜਦ ਤੱਕ ਤੁਸੀਂ ਮਾਰਕੀਟ ਐਕਸਪਲੋਰ ਨਹੀਂ ਕਰੋਗੇ, ਸਾਡੇ ਨਾਲ ਆ ਕੇ ਗੱਲ ਨਹੀਂ ਕਰੋਗੇ, ਠੀਕ ਹੈ, ਤੁਹਾਨੂੰ ਨਹੀਂ ਪਤਾ ਕਿ either your bank is giving you the best offer ਕਿ ਨਹੀਂ।
ਐਗਜ਼ੈਕਟਲੀ, ਬਿਲਕੁਲ ਸਹੀ। ਤੁਸੀਂ ਨਾ ਪਹਿਲੀਆਂ ਦੇ ਵਿੱਚ ਬਾਹਰ ਜਾ ਕੇ ਖਾਣ ਦੀ ਗੱਲ ਕੀਤੀ ਸੀ, ਤੁਹਾਡਾ ਇਸ਼ਾਰਾ ਜਿਹੜਾ ਦਲਜਿੰਦਰ ਬਾਂਗਲੀ ਵੱਲ ਤਾਂ ਨਹੀਂ ਸੀ ਕਿਤੇ?
ਹਾਂਜੀ, ਡੈਫੀਨੇਟਲੀ ਸੀ ਜੀ, ਤੁਸੀਂ ਫੜ ਲੈਂਦੇ ਇਸ਼ਾਰੇ ਸਾਡੇ।
ਹਾਂ, ਬਿਲਕੁਲ ਬਿਲਕੁਲ, ਪੱਤਰਕਾਰਾਂ ਦਾ ਤੀਜਾ ਨੇਤਰ ਖੁੱਲ ਜਾਂਦਾ ਨਾ।
ਐਗਜ਼ੈਕਟਲੀ।
ਅੱਛਾ, info at the rate of capital finance dot N Z ਦੇ ਉੱਤੇ ਜਾ ਕੇ ਤੁਸੀਂ ਈਮੇਲ ਕਰ ਸਕਦੇ ਹੋ। ਤੁਹਾਡੇ ਮਨ ਦੇ ਵਿੱਚ ਕੋਈ ਸਵਾਲ ਹੈ, ਜੇ ਤੁਹਾਨੂੰ ਲੱਗਦਾ ਕਿ ਫੋਨ ਦੇ ਉੱਤੇ ਗੱਲਾਂ ਬਾਤਾਂ ਜਿਹੜੀਆਂ ਕਲੀਅਰ ਨਹੀਂ ਹੋਣੀਆਂ, ਤਾਂ ਬਕਾਇਦਾ ਰਿਟਨ ਦੇ ਵਿੱਚ ਇਹਨਾਂ ਨਾਲ ਗੱਲਾਂ ਬਾਤਾਂ ਕਰੋ। ਬਾਕੀ nation wide toll free number ਹੈਗਾ ਜ਼ੀਰੋ ਅੱਠ ਸੌ ਛੇ ਦੋ ਛੇ ਛੇ ਅੱਠ ਪੰਜ। ਟੀਮ ਇਹਨਾਂ ਦੀ ਵੈਸੇ ਪਾਪਾਕੁਰਾ ਦੇ ਵਿੱਚ ਹੈ, ਜਿੱਥੇ ਆਉਣ ਦਾ ਸੱਦਾ ਪੱਤਰ ਇਹ ਦੇ ਰਹੇ ਸੀ। ਅਹ ਮੈਨੂੰ ਸ਼ਰਨ ਇਹ ਵੀ ਦੱਸੋ, ਜਦੋਂ ਮੈਂ ਹੋਮ ਲੋਨਸ ਵੱਲ ਦੇਖਦਾ, ਤੁਹਾਡੀ ਵੈਬਸਾਈਟ ਦੇ ਉੱਤੇ ਇਨਫੋਰਮੇਸ਼ਨ ਪਈ ਆ, ਫਸਟ ਹੋਮ ਬਾਇਰਸ ਦੇ ਲਈ ਤੁਹਾਡੇ ਕੋਲ ਅਹ ਕਾਫੀ ਕੁਝ ਵਧੀਆ ਬਿਹਤਰ ਤੇ ਇਨਵੈਸਟਮੈਂਟ ਪ੍ਰਾਪਰਟੀ ਦੇ ਐਂਗਲ ਤੋਂ ਵੀ ਬਹੁਤ ਕੁਝ ਤੁਹਾਡੇ ਕੋਲ ਪਿਆ, ਰੀਫਾਈਨੈਂਸ ਦੀ ਗੱਲ ਜਿਹੜੀ ਆਲਰੇਡੀ ਹੋ ਚੁੱਕੀ ਹੈ। ਸੋ ਮੈਨੂੰ ਦੱਸੋ ਵੀ ਫਸਟ ਹੋਮ ਬਾਇਰ ਜਿਹੜਾ ਜਦੋਂ ਤੁਹਾਡੇ ਕੋਲ ਆਉਂਦਾ ਆ, ਸਭ ਤੋਂ ਪਹਿਲਾਂ ਉਹਦਾ ਜਿਹੜਾ ਕੌਨਫੀਡੈਂਸ ਬਹਾਲ ਕਰਨ ਦੇ ਲਈ ਤੁਹਾਡੀ ਟੀਮ ਵੱਲੋਂ ਕਿਹੜਾ ਸਟੈਪ ਲਿਆ ਜਾਂਦਾ?
ਹਾਂਜੀ। ਦੇਖੋ ਭਾਜੀ, ਪਹਿਲਾਂ ਤਾਂ ਆਪਾਂ ਸਭ ਬੈਠ ਕੇ ਉਹਨਾਂ ਨਾਲ ਡਿਸਕਸ ਕਰਦੇ ਹਾਂ ਵੀ ਉਹਨਾਂ ਦੀ ਕੀ ਸਿਚੁਏਸ਼ਨ ਆ, ਹਨਾ, ਹਰ ਇੱਕ ਦੀ ਡਿਫਰੈਂਟ ਆ, ਹਨਾ, ਕੀ ਕੀ ਡਿਪੋਜ਼ਿਟ ਆ ਉਹਨਾਂ ਕੋਲ, ਕੀ ਬਜਟ ਆ, ਹਨਾ, ਕਿੰਨਾ ਸਪੈਂਡ ਕਰਨਾ ਚਾਹੁੰਦੇ ਆ।
ਹੂੰ ਜੀ
ਆਪਾਂ ਇਹ ਨਹੀਂ ਕਹਿ ਸਕਦੇ ਕਿ ਤੁਹਾਡਾ ਇੰਨੇ ਦਾ ਲੋਨ ਹੋ ਜਾਏਗਾ ਤੇ ਵੀ ਤੁਸੀਂ ਇੰਨਾ ਦੇਖ ਲਓ, ਹਨਾ। ਆਪਾਂ ਦੇਖਣਾ ਕਿ ਹਾਂ ਵੀ ਉਹ ਕਿੰਨੇ ਤੱਕ ਉਹ ਆਪਣਾ ਅਫੋਰਡ ਕਰ ਸਕਦੇ ਆ ਨਾ, ਮੇਨ ਅਫੋਰਡੇਬਿਲਟੀ, ਕਿ ਵੀ ਇੰਨੀ ਇਹਨਾਂ ਦੀ ਇਨਕਮ ਆ ਕਿ ਇੰਨੀ ਉਹ ਰੀਪੇਮੈਂਟਸ ਮਤਲਬ ਕਿ ਆਪਣਾ ਅਫੋਰਡ ਕਰ ਸਕਦੇ ਆ ਨਾ, ਫਿਰ ਉਹਦੇ ਬੇਸਿਸ ਤੇ ਆਪਾਂ ਐਪਲੀਕੇਸ਼ਨ ਪਾਉਣੇ ਆ।
ਹੂੰ ਹੂੰ ਯੈਸ ਹੂੰ
ਆਪਾਂ ਪਹਿਲਾਂ ਇਹ ਦੇਖਣਾ, ਹਾਂਜੀ, ਵੀ ਡਿਸਕਸ ਕਰਨਾ ਉਹਨਾਂ ਦੀ ਇੰਨੀ ਇਨਕਮ ਆ, ਇਨਕਮ
ਕਿੰਨੇ ਕੁ ਲੋਕ ਆ ਜਿਹੜੇ ਘਰੋਂ ਹੋਮਵਰਕ ਕਰਕੇ ਤੁਰਦੇ ਆ?
ਬਹੁਤ ਘੱਟ, ਬਹੁਤ ਘੱਟ ਭਾਜੀ, ਹਾਂਜੀ, ਬਹੁਤ
ਦੋ ਪਰਸੈਂਟ।
ਸੱਚੀ?
ਹਾਂਜੀ
ਘੱਟ। ਨਹੀਂ, ਕੁਝ ਵੀ ਨਹੀਂ ਪਤਾ ਹੁੰਦਾ ਇਕੱਲੇ ਨੂੰ ਇਹ।
ਹਾਂ।
ਆਪਾਂ ਇਹ ਨਹੀਂ ਹੁੰਦਾ ਕਿ ਇਕੱਲੀਆਂ ਰੀਪੇਮੈਂਟਸ ਹੀ ਦੇਖਦੇ ਉਹ।
ਪਰ ਇਹ ਪਰ ਤਸਵੀਰ ਦਾ ਇੱਕ ਪਾਸਾ ਇਹ ਵੀ ਹੈ ਸ਼ਰਨ ਕਿ ਜੇ ਇੱਕ ਬੰਦਾ ਤੁਹਾਡੇ ਤੇ ਟੋਟਲੀ ਟਰਸਟ ਕਰ ਰਿਹਾ, ਤੁਹਾਡੇ ਤੇ ਟੋਟਲੀ ਰਿਲਾਈ ਕਰ ਰਿਹਾ, ਸੋ ਤੁਹਾਡਾ ਐਥੀਕਲੀ ਰਾਈਟ ਹੋਣਾ ਮਸਟ ਆ ਫਿਰ, ਕਿਉਂਕਿ ਤੁਹਾਡੇ ਤੇ ਟਰਸਟ ਕਰਦਾ ਕਿ ਤੁਸੀਂ ਜੋ ਐਡਵਾਈਸ ਕਰਤਾ ਬਸ ਵੀ ਠੀਕ ਆ।
ਹਾਂਜੀ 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 ਸਹੀ ਗਾਈਡ ਕਰਨਾ, ਹਾਂਜੀ, ਡੈਫੀਨਿਟਲੀ, ਹਾਂ। ਟਰਸਟ ਕਰਕੇ ਆਉਂਦੇ ਆਪਣੇ ਕੋਲ। ਹਾਂਜੀ ਹਾਂਜੀ
ਹੂੰ
ਜੀ, ਸਾਡਾ ਮੈਜੋਰਿਟੀ ਬਿਜ਼ਨਸ ਭਾਜੀ ਕਸਟਮਰ ਤੋਂ ਹੀ ਆ ਰਿਹਾ, ਸਾਡੇ ਕਸਟਮਰਸ ਤੋਂ।
ਹਾਂ ਹਮ, ਹਾਂਜੀ, ਕਸਟਮਰ।
ਜੇ ਤੁਸੀਂ ਗੂਗਲ ਤੇ Capital Finance ਸਰਚ ਕਰੋਗੇ, ਤੁਸੀਂ ਦੇਖੋਗੇ ਸਾਡੇ ਰਿਵਿਊਜ਼ ਅੱਜ ਪੰਜ ਸਟਾਰ ਚੱਲ ਰਹੇ ਨੇ ਤੇ ਕਸਟਮਰ ਦੇ ਆਥੈਂਟਿਕ ਰਿਵਿਊਜ਼ ਨੇ।
ਅੱਛਾ, ਹਾਂ ਹਾਂ ਵੈਰੀ ਗੁੱਡ।
ਦੇਖੋ, ਰਿਐਲਿਟੀ ਮੈਂ ਤੁਹਾਨੂੰ ਦੱਸਣ ਲੱਗਿਆ ਰੇਡੀਓ ਤੇ, ਕੋਈ ਵੀ ਬਿਜ਼ਨਸ ਆ, ਕਾਫੀ, ਮੈਂ ਸਾਰੇ ਨਹੀਂ ਕਹਿੰਦਾ, ਕਾਫੀ ਬੰਦੇ ਇਹ ਕਰਦੇ ਆ ਕਿ ਆਪਦੇ ਯਾਰਾਂ ਦੋਸਤਾਂ ਫੈਮਲੀਆਂ ਤੋਂ ਰਿਵਿਊ ਪਵਾ ਲੈਂਦੇ ਆ ਪੰਜ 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 ਸਟਾਰ, ਠੀਕ ਹੈ ਨਾ।
ਹੂੰ
ਸਾਡਾ ਇੱਕ ਵੀ ਬੰਦਾ ਇਹ ਤੁਸੀਂ ਕੱਢ ਲਓ ਜਿਹਦਾ ਅਸੀਂ ਲੋਨ ਨਾ ਕੀਤਾ ਹੋਵੇ ਤੇ ਉਹਨੇ ਰਿਵਿਊ ਪਾਇਆ ਹੋਵੇ।
ਓਕੇ,
ਸਾਰਾ ਆਥੈਂਟਿਕ ਜੈਨੂਇਨ ਆ, ਕਿਉਂਕਿ ਸਾਡਾ ਕਸਟਮਰ ਹੀ ਕਸਟਮਰ ਤੋਂ ਬਣਦਾ।
ਵੈਰੀ
ਜੇ ਅਸੀਂ ਕਸਟਮਰ ਨੂੰ ਗਾਈਡ ਗਲਤ ਕਰ ਦਾਂਗੇ, ਅਸੀਂ ਐਥੀਕਲ ਨਹੀਂ ਚੱਲਾਂਗੇ, ਠੀਕ ਹੈ ਨਾ, ਸਾਨੂੰ ਬਿਜ਼ਨਸ ਆਉਣਾ ਹੀ ਨਹੀਂ ਕਸਟਮਰ ਤੋਂ।
ਹਾਂਜੀ, ਇੱਕ ਮੇਰੇ ਕਲਾਇੰਟ ਆ ਭਾਜੀ, ਪਾਪਾਟੋਏ ਬੇਸਡ ਆ ਉਹ।
ਅੱਛਾ,
ਪਹਿਲਾਂ ਉਹਨਾਂ ਨੇ ਕਾਫੀ ਐਡਵਾਈਜ਼ਰਸ ਨਾਲ ਡੀਲ ਕੀਤਾ, ਬਟ ਉਦੋਂ ਉਹਨਾਂ ਦੀ ਜਿਵੇਂ ਕਹਿ ਲਓ ਕਿ ਇੱਕ ਸਲਾਹ ਬਣਦੀ ਸੀ, ਨਹੀਂ ਬਣਦੀ ਸੀ, ਹਨਾ, ਵਿੱਚ ਵਿੱਚ ਸੀ। ਬਟ ਫਾਈਨਲੀ ਹੁਣ ਉਹਨਾਂ ਨੇ ਡਿਸਾਈਡ ਕੀਤਾ ਕਿ ਆਪਾਂ ਲੈਣਾ ਘਰ, ਹਨਾ, ਫਸਟ ਹੋਮ ਬਾਇਰ ਨਹੀਂ।
ਓਕੇ,
ਉਹ ਜਦੋਂ ਮੈਨੂੰ ਫੋਨ ਕਰਨਗੇ, ਉਹ ਇਦਾਂ ਹੀ ਕਹਿਣਾ ਕਿ ਮੈਨੂੰ ਕਹਿੰਦੇ ਇਦਾਂ ਦਾ ਕੋਈ ਐਡਵਾਈਜ਼ਰ ਮਿਲਿਆ ਹੀ ਨਹੀਂ, ਕਹਿੰਦੇ ਵੀ ਇੱਦਾਂ ਹੀ ਤੁਸੀਂ ਵੀ, ਹਾਂਜੀ, ਕਹਿੰਦੇ ਵੀ ਇੱਦਾਂ ਹੀ ਫੈਮਿਲੀ ਵਾਂਗੂ ਆਪਣਾ ਹੋ ਜਾਂਦਾ ਹਨਾ।
ਇੱਕ ਤੁਹਾਡਾ ਉਹ ਪਰਸਪਰ ਰਿਸ਼ਤਾ ਬਣ ਗਿਆ ਨਾ। ਯੈਸ,
ਕਹਿੰਦੇ ਇੰਨੇ ਫਰੈਂਡਲੀ ਤੇ ਤੁਸੀਂ ਇੰਨੇ ਵਧੀਆ ਤਰੀਕੇ ਨਾਲ ਸਮਝਾਇਆ ਕਿ ਮੈਨੂੰ ਇੱਦਾਂ ਲੱਗਦਾ ਕਿ ਹਾਂ ਵੀ ਨਹੀਂ, ਘਰ ਆਪਾਂ ਲੈ ਰਹੇ ਹਾਂ ਵੀ ਸਹੀ ਡਾਇਰੈਕਸ਼ਨ 'ਚ ਜਾ ਰਹੇ ਹਾਂ ਨਾ।
ਬਿਲਕੁਲ ਸਹੀ।
ਕਹਿੰਦੇ ਸਾਨੂੰ ਪਹਿਲਾਂ ਇੱਦਾਂ ਦੇ ਵੀ ਕੋਈ ਮਿਲੇ ਕਿ ਡਰਾ ਦਿੰਦੇ ਸੀ, ਨਹੀਂ ਇੱਦਾਂ ਨਹੀਂ ਹੋ ਜੂ, ਇੱਦਾਂ ਹੋ ਜਾਊਗਾ ਨਾ।
ਹੂੰ
ਤੇ ਵੀ ਉਹੀ ਹੈ ਕਿ ਵੀ ਆਪਾਂ ਇੱਦਾਂ ਦਾ ਰਿਲੇਸ਼ਨਸ਼ਿਪ ਬਿਲਡ ਹੋ ਜਾਂਦਾ ਕਿ ਆਪਾਂ ਕਲਾਇੰਟ ਫਿਰ ਹਨਾ ਇਨ ਦਾ ਫਿਊਚਰ ਉਹ ਆਪਣੇ ਨਾਲ ਹੀ ਜੁੜਿਆ ਰਹਿੰਦਾ।
ਤੁਸੀਂ ਜਦੋਂ ਦਫ਼ਤਰ ਵਾਪਸ ਗਏ ਨਾ, ਆਵਰ ਟੀਮ ਦੇ ਵਿੱਚ ਸਾਡੇ ਮੁੰਡੇ ਦੀ ਫੋਟੋ ਲਾ ਦਿਓ ਤੇਜਿੰਦਰ ਦੀ ਜਿੱਥੇ ਆ,
ਹਾਂਜੀ, ਡੈਫੀਨੇਟਲੀ ਲਾਵਾਂਗੇ ਜੀ।
ਤੇ ਸ਼ਰਨ ਗਰੇਵਾਲ ਦੀ ਫੋਟੋ ਹੈਗੀ ਆ ਤੇ ਇੱਕ ਹੋਰ।
ਨਹੀਂ, ਤੇਂਦਰ ਦੀ ਵੀ ਹੈਗੀ ਹੈ ਜੀ, ਹੈਗੀ ਹੈ ਜੀ, ਹੈਗੀ ਹੈ।
ਅੱਛਾ, ਹੈਗੀ ਆ, ਓਕੇ। ਮੈਨੂੰ ਫਿਰ ਖਾਧੀ ਪੀਤੀ ਭੁਲੇਖਾ ਲੱਗ ਗਿਆ ਕਿਤੇ।
ਨਹੀਂ ਨਹੀਂ, ਹੈਗੀ ਹੈ ਜੀ, ਸਭ ਦੀ ਹੈਗੀ ਹੈ ਜੀ। ਹਾਂਜੀ
ਵੈਰੀ ਗੁੱਡ. ਸੋ ਮੈਂ ਯਾਦ ਕਰਾ ਦਿਆਂ ਕਿ ਅੱਜ ਦੀ ਇਸ ਵਿਸ਼ੇਸ਼ ਮੁਲਾਕਾਤ ਦੇ ਵਿੱਚ ਓਰੀਜਨਲੀ ਤੇਜਿੰਦਰ ਹੋਣਾ ਨੇ ਆਉਣਾ ਸੀ, ਜਿਸ ਕਰਕੇ ਪੋਸਟਰ ਦੇ ਵਿੱਚ ਤੁਸੀਂ ਤੇਜਿੰਦਰ ਹੋਣਾ ਨੂੰ ਦੇਖਿਆ ਹੋਣਾ, ਲੇਕਿਨ ਸਾਡੀ ਬਹੁਤ ਹਰਮਨ ਪਿਆਰੀ ਧੀ ਰਾਣੀ ਸ਼ਰਨ ਗਰੇਵਾਲ ਜਿਹੜੀ ਆ ਅੱਜ ਹਾਜ਼ਰ ਹੋਈ ਮਾਨ ਹੋਣਾ ਦੇ ਨਾਲ। ਤੇ ਇਹ ਗੱਲਬਾਤ ਜਿਹੜੀ ਆ ਅੱਜ ਅਸੀਂ ਮੋਰਗੇਜ ਸੰਬੰਧੀ ਜੋ ਕੁਝ ਚੰਗਾ, ਜੋ ਕੁਝ ਬਿਹਤਰ ਹੋ ਰਿਹਾ, ਉਹਦੀ ਜਾਣਕਾਰੀ ਦੇ ਨਾਲ ਲੈ ਕੇ ਹਾਜ਼ਰ ਹੋ ਰਹੇ ਹਾਂ। ਤੇ ਮੈਨੂੰ ਇਹ ਵੀ ਇਸ ਗੱਲ ਦਾ ਬਹੁਤ ਮਾਣ ਹਾਸਲ ਹੁੰਦਾ ਵੀ ਜਦੋਂ ਨਵੇਂ ਪੂਰ ਦੇ ਬੱਚੇ ਜਿਹੜੇ ਆ, ਜਦੋਂ ਕੋਈ ਨਾ ਕੋਈ ਇੱਦਾਂ ਦੀ ਐਂਟਰਪ੍ਰੈਨਿਓਰ ਕੋਈ ਵੀ ਐਫਰਟ ਕਰਦੇ ਆ ਤੇ ਉਹਦੇ ਵਿੱਚ ਸਾਡਾ ਭਾਈਚਾਰਾ ਜਿਹੜਾ ਵੱਧ ਚੜ੍ਹ ਕੇ ਉਹਨਾਂ ਦੇ ਉੱਤੇ ਟਰਸਟ ਕਰਦਾ, ਜਿਸ ਕਰਕੇ ਉਹਨਾਂ ਨੂੰ ਹੁਲਾਰਾ ਮਿਲਦਾ ਹੋਰ ਅੱਗੇ ਵਧਣ ਦਾ, ਹੋਰ ਨਵਾਂ ਸਿੱਖਣ ਦਾ। ਜੇ ਅਸੀਂ ਗੱਲ ਕਰਦੇ ਹਾਂ ਬਿਜ਼ਨੈਸਸ ਦੀ, ਤੇ ਮਹਾਂਵੀਰ, ਜਿਹੜਾ ਬਿਜ਼ਨਸ ਲੋਨ ਆ ਉਹਦੇ ਵਿੱਚ ਕਮਰਸ਼ੀਅਲ ਲੋਨਸ ਨੇ, ਐਸੈਟ ਫਾਈਨਾਂਸ ਆ ਜਾਂਦਾ, ਕੋਈ ਹੋਰ ਗੱਲਾਂ ਜਿਹੜੀਆਂ ਪ੍ਰੀਸਾਈਜ਼ਲੀ ਬਿਜ਼ਨਸ ਲੋਨ ਦੇ ਵਿੱਚ ਤੁਸੀਂ ਆਪਣੀਆਂ ਸਰਵਿਸਿਜ਼ ਦੇ ਵਿੱਚ ਸ਼ਾਮਲ ਕੀਤੀਆਂ ਹੋਈਆਂ, ਹੁਣ ਤੱਕ ਦਾ ਤਜਰਬਾ ਕਿਹੋ ਜਿਹਾ ਰਿਹਾ ਔਰ ਕਿਸ ਕਿਸ ਤਰ੍ਹਾਂ ਦੇ ਜਿਹੜੇ ਕੇਸ ਸਿਨੈਰੀਓ ਇਹਦੇ ਵਿੱਚ ਸ਼ਾਮਲ ਹੁੰਦੇ ਰਹੇ ਆ, ਉਹ ਜ਼ਰੂਰ ਬਰੀਫਲੀ ਦੱਸੋ।
ਹਾਂਜੀ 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 ਭਾਜੀ, business loans are very different to home loans, ਠੀਕ ਹੈ ਨਾ?
Yes
ਤੇ ਮੇਨ ਕੁਐਸਚਨ ਜਿਹੜਾ ਮੈਨੂੰ ਆਉਂਦਾ ਜੋ ਕਾਲਸ ਹੁੰਦੇ ਕਸਟਮਰ, ਭਾਜੀ ਡਿਪੋਜ਼ਿਟ ਕਿੰਨਾ ਚਾਹੀਦਾ?
ਜੀ।
ਠੀਕ ਹੈ, ਜਨਰਲ ਜੇ ਦੱਸਾਂ ਕਿ ਪੰਜਾਹ ਪਰਸੈਂਟ ਲਾ ਕੇ ਚੱਲੋ, ਜਨਰਲ ਪੰਜਾਹ ਪਰਸੈਂਟ ਲਾ ਕੇ ਚੱਲੋ।
ਅੱਛਾ, ਇੰਟਰਸਟਿੰਗ।
ਬਟ ਜਿਹੜੀਆਂ ਥੋੜੀਆਂ ਵੱਡੀਆਂ ਕੰਪਨੀਆਂ ਆ ਜਾਂਦੀਆਂ, ਲਾਈਕਸ ਆਫ ਡੋਮਿਨੋਜ਼ ਵਗੈਰਾ, ਠੀਕ ਹੈ ਨਾ, ਉਹਨਾਂ ਨੂੰ ਜਿਹੜੀ ਫੰਡਿੰਗ ਆ ਉਹ ਸੱਤਰ ਪਰਸੈਂਟ ਤੱਕ ਵੀ ਮਿਲ ਜਾਂਦੀ ਹੈ ਕਈ ਬੈਂਕਾਂ ਤੋਂ, ਠੀਕ ਨਹੀਂ?
ਹੂੰ ਵਾਹ। ਹੂੰ
ਬਟ ਬਿਜ਼ਨਸ ਦੀ ਗੱਲ ਇਹ ਹੈ ਕਿ ਜਦੋਂ ਵੀ ਤੁਸੀਂ ਕੋਈ ਬਿਜ਼ਨਸ ਲਓ, ਠੀਕ ਹੈ ਨਾ, ਉਹਦੇ ਪਿਛਲੇ ਦੋ ਸਾਲਾਂ ਦੇ ਫਾਈਨੈਂਸ਼ੀਅਲ ਚੰਗੀ ਤਰ੍ਹਾਂ ਥੋਰੋਲੀ ਚੈੱਕ ਕਰਾਓ, ਠੀਕ ਹੈ ਨਾ?
ਜੀ ਜੀ ਬਿਲਕੁਲ ਸਹੀ।
ਆਪਦੇ ਅਕਾਊਂਟੈਂਟ ਨੂੰ ਦਿਖਾਓ ਜੇ ਤੁਹਾਨੂੰ ਨਹੀਂ ਸਮਝ ਆ ਰਹੀ, ਉਹਦਾ ਫੋਰਕਾਸਟ ਮੰਗੋ ਕਿ ਅੱਗੇ ਕੀ ਚੱਲ ਰਿਹਾ, ਕੀ ਨਹੀਂ।
ਜੀ ਜੀ
ਤੇ ਜਿੰਨੀ ਤੁਸੀਂ ਪੈਸੇ ਬਿਜ਼ਨਸ ਲਾਉਣੇ ਜਾ ਰਹੇ ਹੋ, ਸਭ ਤੋਂ ਪਹਿਲਾਂ ਇਹ ਸੋਚੋ ਕਿ ਉਹਦੀ ਪੈਸਿਆਂ ਦੀ ਭਰਪਾਈ ਕਿੰਨੇ ਸਾਲਾਂ 'ਚ ਹੋਊਗੀ
ਹੂੰ ਪਹਿਲਾਂ ਪ੍ਰੋਜੈਕਟ ਕਰਕੇ ਦੇਖ ਲਓ ਇੱਕ ਵਾਰ, ਕਾਹਲੀ ਨਾ ਕਰੋ ਕਿ ਮੈਨੂੰ ਮੈਨੂੰ ਟਰੱਕਿੰਗ ਦੇ ਵਿੱਚ ਦੋ ਰਨ ਹੋਰ ਮਿਲਦੇ ਆ ਵੀ ਹੱਲਾ ਹੱਲਾ ਕਰਕੇ ਪੈ ਜਾਓ ਜੀ।
ਉਹਦੀ ਪੈਸੇ। ਹਾਂਜੀ, ਕਾਹਲੀ ਕਦੇ ਨਾ ਕਰੋ ਜੀ। ਦੇਖੋ ਜੀ, ਅਗੇਨ ਮੈਂ ਐਗਜ਼ਾਮਪਲਾਂ ਨਾਲ ਦੱਸਣ ਵਾਲਾ ਬੰਦਾ, ਠੀਕ ਨਹੀਂ?
ਹੂੰ ਬਿਲਕੁਲ।
ਇੱਕ ਹੋਰ ਐਗਜ਼ਾਮਪਲ ਦੇ ਦਿੰਦਾ। ਆਪਣੇ ਇੱਕ ਭਾਜੀ ਸੀ, ਜੌਬ ਕਰ ਰਹੇ ਸੀਗੇ, ਇੱਕ ਲੱਖ ਵੀਹ ਹਜ਼ਾਰ ਪਲੱਸ ਕੀ ਸੇਵਰ ਉਹਨਾਂ ਉਹਦੀ ਮਿਲ ਰਿਹਾ ਸੀ, ਚਾਰ ਵੀਕਾਂ ਦੀ ਛੁੱਟੀ, ਦੋ ਵੀਕ ਸਿੱਕ ਦੇ, ਛੇ ਹਫ਼ਤੇ ਫੈਮਿਲੀ ਨਾਲ ਹੌਲੀਡੇ ਤੇ ਵੀ ਜਾ ਸਕਦੇ ਸੀਗੇ।
ਰਾਈਟ, ਗੁੱਡ।
ਉਹਨਾਂ ਨੇ ਬਿਜ਼ਨਸ ਲੈ ਲਿਆ ਜੀ ਇੱਕ ਸਾਢੇ ਸਾਢੇ ਛੇ ਲੱਖ ਡਾਲਰ ਦਾ, ਠੀਕ ਹੈ।
ਅੱਛਾ। ਹੂੰ
ਡਿਊ ਡਿਲੀਜੈਂਸ ਚੰਗੀ ਤਰ੍ਹਾਂ ਉਹਨਾਂ ਦੇ ਹੋਈ ਨਹੀਂ।
ਇਹ ਬੜਾ ਕਾਮਨ ਹੋ ਗਿਆ ਸਾਡੇ ਭਾਈਚਾਰੇ 'ਚ।
ਹਾਂਜੀ, ਡਿਊ ਡਿਲੀਜੈਂਸ ਚੰਗੀ ਤਰ੍ਹਾਂ ਉਹਨਾਂ ਤੋਂ ਹੋਈ ਨਹੀਂ ਜੀ, ਤੇ ਲੌਂਗ ਸਟੋਰੀ ਸ਼ਾਰਟ ਕਿ ਤਿੰਨ ਸਾਲਾਂ ਬਾਅਦ ਉਹਨਾਂ ਨੇ ਉਹ ਬਿਜ਼ਨਸ 'ਚ ਢਾਈ ਲੱਖ ਡਾਲਰ ਘਾਟਾ ਖਾਧਾ।
ਅੱਕ ਕੇ, ਥੱਕ ਕੇ,
ਠੀਕ ਹੈ, ਹਾਂਜੀ। ਅੱਜ ਉਹਨੇ ਦੁਬਾਰਾ ਬੈਕ ਜੌਬ ਤੇ ਗਏ ਆ, ਇੱਕ ਲੱਖ ਵੀਹ ਤੋਂ ਲੈ ਕੇ ਇੱਕ ਲੱਖ ਦੋ ਹਜ਼ਾਰ ਜੌਬ ਅੱਜ ਮਿਲੀ ਹੈ।
ਤੇ ਮਨ ਦੇ ਵਿੱਚ ਥੋੜੀ ਜਿਹੀ ਗਿਲਟੀ ਕਿ ਯਾਰ।
ਉਹ ਵੀ ਹੋ ਗਿਆ ਜੀ। ਤੇ ਦੂਸਰਾ ਕਿ ਤਿੰਨ ਸਾਲਾਂ ਤੋਂ ਮੈਂ ਬੱਚਿਆਂ ਨਾਲ ਟਾਈਮ ਕਦੇ ਸਪੈਂਡ ਨਹੀਂ ਕਰ ਪਾਇਆ।
ਉਹ ਤਾਂ ਹੈਗਾ ਹੀ ਹੈ, ਉਹ ਤਾਂ ਹੈਗਾ ਹੀ ਹੈ।
ਠੀਕ ਨਹੀਂ, ਕਦੇ ਬਾਹਰ ਨਹੀਂ ਜਾ ਪਾਇਆ, ਫੈਮਿਲੀ ਨੂੰ ਟਾਈਮ ਦੇ ਪਾਇਆ।
ਕਿਉਂਕਿ ਸਾਡੀ ਕਮਿਊਨਿਟੀ 'ਚ ਇੱਕ ਹੋਰ ਵੀ ਰਿਵਾਜ ਆ ਨਾ ਸ਼ਰਨ, ਕਿ ਘਰ ਵਾਲਾ ਜਿਹੜਾ ਘਰ ਵਾਲੀ ਨੂੰ ਕਹਿੰਦਾ ਵੀ ਨਹੀਂ, ਆਹ ਚੱਕ ਐਸਯੂਵੀ ਦੀ ਚਾਬੀ ਤੇ ਨਿਆਣੇ ਦੀ ਜ਼ਿੰਮੇਵਾਰੀ ਤੇਰੇ ਕੋਲ, ਸਵਿਮਿੰਗ ਤੇ
ਹਾਂਜੀ ਹਾਂਜੀ ਹਾਂਜੀ
ਤੁਹਾਡੇ ਕੋਲ, ਹਾਂ,
ਤੂੰ ਲੈ ਕੇ ਜਾਣੇ ਆ, ਟਿਊਸ਼ਨ
ਹਾਂਜੀ
ਮੈਂ ਬਾਹਰ ਦੇਖਣਾ।
ਤੇ ਤੂੰ ਲੈ ਕੇ ਜਾਣੇ ਆ, ਬਸ ਨਿਆਣੇ ਤੂੰ ਪਾਲੇ। ਜਦੋਂ ਨਿਆਣਾ ਤੇਰਾਂ ਚੌਦਾਂ ਸਾਲਾਂ ਦਾ ਹੋ ਕੇ, ਟੀਨੇਜਰ ਹੋ ਕੇ ਮਾਂ ਨਾਲ ਕੋਈ ਇਹ ਕਹਿੰਦਾ ਵੀ ਮੈਨੂੰ ਸਾਰਾ ਕੁਝ ਪਤਾ ਆ, ਫਿਰ ਬਾਪੂ ਨੂੰ ਇਹ ਲੱਗਦਾ ਵੀ ਨਹੀਂ ਯਾਰ, ਜਿਹੜਾ ਟਾਈਮ
ਐਗਜ਼ੈਕਟਲੀ
ਟਾਈਮ ਨਹੀਂ ਦਿੱਤਾ।
ਬਿਜ਼ਨਸ ਨੂੰ ਦਿੱਤਾ ਉਹ ਇਹਨਾਂ ਨੂੰ ਦੇਣਾ ਚਾਹੀਦਾ।
ਐਗਜ਼ੈਕਟਲੀ
ਉਹ ਨਾਲੇ ਤਾਂ ਘਰ ਵਾਲੀ ਨੂੰ ਅੱਖਾਂ ਕੱਢੀ ਜਾਂਦਾ ਕਿ ਤੈਨੂੰ ਜ਼ਿੰਮੇਵਾਰੀ ਦਿੱਤੀ, ਤੂੰ ਨਿਭਾਈ ਨਹੀਂ, ਜਦੋਂ ਕਿ ਸੱਚ ਇਹ ਨਹੀਂ ਹੈ।
ਨਹੀਂ ਹੈ ਜੀ।
ਬਾਪ ਦੀ ਜਗ੍ਹਾ ਬਾਪ ਨੇ ਹੀ ਲੈਣੀ
ਐਗਜ਼ੈਕਟਲੀ, ਹਾਂਜੀ।
ਹਾਂਜੀ।
ਜੀ। ਸੋ
ਤੇ ਉਹੀ ਮੈਂ ਕਹਿਣਾ, ਪਰ ਇਹਦਾ ਕਹਿਣ ਦਾ, ਐਗਜ਼ਾਮਪਲ ਦੇਣ ਦਾ ਮਤਲਬ ਇਹ ਨਹੀਂ ਕਿ ਬਿਜ਼ਨਸ ਲੈਣਾ ਮਾੜੀ ਗੱਲ ਹੈ।
ਹਾਂ, ਉਦਮੀ ਹੋਵੋ।
ਬਿਜ਼ਨਸ, ਕਈ ਬਿਜ਼ਨਸ ਬਹੁਤ ਹੀ ਵਧੀਆ ਕਰ ਰਿਹਾ ਹੈ। ਕਈ ਆਪਣੇ ਕਮਿਊਨਿਟੀ ਚ ਵੀ ਤੁਸੀਂ ਦੇਖੇ ਹੋਣੇ ਆ, ਠੀਕ ਹੈ ਨਾ, ਕਈ ਆਪਣੇ ਕਸਟਮਰਸ ਦੇ ਇੱਕ ਬਿਜ਼ਨਸ ਖੋਲ੍ਹਿਆ ਸੀ, ਉਹਨਾਂ ਨੇ ਮਲਟੀਪਲ ਕਰ ਚੁੱਕੇ ਆ, ਠੀਕ ਹੈ ਨਾ।
ਹੂੰ ਬਿਲਕੁਲ,
ਬਟ ਮੇਰੇ ਕਹਿਣ ਦਾ ਮਕਸਦ ਇਹ ਆ ਕਿ ਆਪਦੀ ਪ੍ਰੋਪਰ ਡਿਊ ਡਿਲੀਜੈਂਸ ਕਰੋ, ਠੀਕ ਹੈ ਨਾ, ਪ੍ਰੋਪਰ ਚਾਰਟਰਡ ਅਕਾਊਂਟੈਂਟ ਨੂੰ ਔਰ ਫਾਈਨੈਂਸ਼ੀਅਲਸ ਦਿਖਾਓ, ਉਹਨਾਂ ਬਹਿ ਕੇ ਮੀਟਿੰਗ ਕਰੋ, ਠੀਕ ਹੈ, ਰਨ ਥਰੂ ਕਰੋ ਕਿ ਪਿਛਲੇ ਦੋ ਸਾਲਾਂ ਬਿਜ਼ਨਸ ਕਿਵੇਂ ਗਿਆ, ਠੀਕ ਹੈ, ਤੇ ਅਗਲਾ ਸਾਲ ਕਿਵੇਂ ਜਾਣਾ, ਹੁਣ ਜਿਹੜਾ ਟੈਰਿਫ ਆ ਰਹੇ ਆ, ਇੰਟਰਸਟ ਰੇਟ ਡ੍ਰੌਪ ਹੋ ਰਿਹਾ, ਇਹਨਾਂ ਨੇ ਕਿਵੇਂ ਇੰਪੈਕਟ ਕਰਨਾ।
ਯੈਸ, ਹੂੰ ਬਿਲਕੁਲ ਸਹੀ।
ਆਪਦੀ ਡਿਊ ਡਿਲੀਜੈਂਸ ਕਰੋ ਬਿਫੋਰ ਇਨ ਦਾ ਲੌਂਗ ਰਨ ਕਿੱਥੇ ਜਾਣੀ ਹੈ।
ਇਨ ਦਾ ਲੌਂਗ ਰਨ ਗੱਲ ਕਿੱਥੇ ਜਾਣੀ? ਇਹ ਤਾਂ ਨਹੀਂ ਕੋਈ ਬੰਦਾ ਪਿੱਛਾ ਛਡਾ ਰਿਹਾ ਆਪਣਾ ਤੇ ਹੌਲੀ ਜਿਹੀ ਤੁਹਾਨੂੰ ਚੇਪ ਗਿਆ ਹੋਵੇ ਆਹ ਤੇ ਤੁਸੀਂ ਚਲੋ
ਹਾਂਜੀ ਹਾਂਜੀ, ਐਗਜ਼ੈਕਟਲੀ, ਉਹ ਨਾ ਹੋਣ ਦਿਓ ਆਪਣੇ ਨਾਲ, ਕਿਉਂਕਿ ਆਪਾਂ ਸਾਰੇ ਦੇਖੋ ਇੱਥੋਂ ਮਾਈਗ੍ਰੈਂਟ ਹੋ ਕੇ ਆਏ ਆ, ਠੀਕ ਹੈ, ਬੜੀ ਮਿਹਨਤਾਂ ਕਰਕੇ ਆਪਣੀ ਕਮਿਊਨਿਟੀ ਨੇ ਪੈਸਾ ਇਕੱਠਾ ਕੀਤਾ ਹੁੰਦਾ, ਉਸ ਸਾਰਾ ਪੈਸਾ ਇਕੱਠਾ ਕਰਕੇ ਇਹੋ ਜਿਹੀ ਜਗ੍ਹਾ ਨਾਲ ਇਨਵੈਸਟ ਕਰ ਦੋ ਕਿ ਉਹ ਜ਼ੀਰੋ ਹੋ ਜਾਏ,
ਜੀ ਜੀ ਹੂੰ
ਠੀਕ ਨਹੀਂ? ਆਪਾਂ ਹਰ ਕਸਟਮਰ ਨੂੰ ਕਹੀਦਾ ਕਿ one step at a time ਹੋ ਕੇ ਚੱਲੋ, ਠੀਕ ਹੈ ਨਾ, ਹੌਲੀ ਹੌਲੀ ਅੱਗੇ ਵਧਾਂਗੇ ਆਪਾਂ ਐਥੀਕਲੀ।
ਬਿਲਕੁਲ ਜੀ, ਬਿਲਕੁਲ ਸਹੀ, ਬਿਲਕੁਲ ਸਹੀ।
ਹਾਂਜੀ।
ਤੇਜਿੰਦਰ ਨੇ ਜਿਹੜੀ ਚਾਹ ਪਿਲਾਈ ਹੈ ਨਾ, ਦਲਜਿੰਦਰ ਨੂੰ ਕੰਮ ਆ ਗਈ।
ਅੱਛਾ ਜੀ।
ਕਹਿੰਦਾ ਬੈਸਟ ਟੀਮ ਆ ਜੀ, always helpful and information informative, Maan and T J always answer calls and help everyone. ਤੇ ਦੂਜੇ ਪਾਸੇ ਅਮਨ ਕਲਸੀ ਲਾਇਲਪੁਰੀ, ਲਾਇਲਪੁਰ ਨੂੰ ਅੱਜਕੱਲ ਫੈਸਲਾਬਾਦ ਕਹਿੰਦੇ ਆ, ਤੇ ਬਹੁਤ ਸੋਹਣਾ ਵਾਈਬ੍ਰੈਂਟ ਸ਼ਹਿਰ ਹੈ, ਤੇ ਉਹ ਵੀ ਇਸ ਗੱਲਬਾਤ ਨੂੰ ਪਸੰਦ ਕਰ ਰਿਹਾ।
ਹਾਂਜੀ ਹਾਂਜੀ
ਮੈਨੂੰ ਸ਼ਰਨ ਇਹ ਵੀ ਦੱਸੋ ਵੀ ਸਾਡੇ ਘਰਾਂ ਦੇ ਵਿੱਚ ਜਦੋਂ ਕੋਈ ਪ੍ਰਾਪਰਟੀ ਲਈ ਜਾਂਦੀ ਆ ਜਾਂ ਫਾਈਨੈਂਸ਼ੀਅਲ ਡਿਸੀਜਨ ਬਣਾਏ ਜਾਂਦੇ ਆ, ਮੈਂ ਹੁਣ ਬੜਾ ਸੈਂਸਿਟਿਵ ਜਿਹਾ ਮੁੱਦੇ ਤੇ ਗੱਲ ਕਰਨ ਲੱਗਾ, it's more towards social side of it. ਜਿਹੜੀਆਂ ਸਾਡੀਆਂ ਔਰਤਾਂ ਆ, ਉਹਨਾਂ ਦੇ ਲਈ ਕਾਗਜ਼ਾਂ ਦੇ ਵਿੱਚ ਬਹੁਤ ਇੰਪਾਵਰਮੈਂਟ ਉਹਨਾਂ ਨੂੰ ਦਿੱਤੀ ਜਾਂਦੀ ਆ। ਉੱਦਾਂ ਵੀ ਗੁਰੂ ਨਾਨਕ ਦੇਵ ਜੀ ਦਾ ਇੱਕ ਜਿਹੜਾ ਪੱਕੇ ਤੌਰ ਤੇ ਇੱਕ ਜਿਹੜਾ ਪਵਿੱਤਰ ਵਾਕ ਆ, ਉਹ ਅਕਸਰ ਸਟੇਜਾਂ ਤੋਂ ਮੇਰੇ ਵਰਗੇ ਬੰਦੇ ਜਿਹੜੇ ਆ ਉਹ ਦੁਹਰਾਉਂਦੇ ਆ ਵੀ ਮਾਨਸ ਕੀ ਜਾਤ ਜਿਹੜਾ ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾ, ਠੀਕ ਹੈ ਜੀ। ਪਰ ਅਸਲ 'ਚ ਸਾਡੇ ਘਰਾਂ ਦੇ ਵਿੱਚ ਜਾਂ ਫਾਈਨੈਂਸ਼ੀਅਲ ਡਿਸੀਜਨ ਮੇਕਿੰਗ ਦੇ ਵਿੱਚ ਸਾਡੀਆਂ ਔਰਤਾਂ ਨੂੰ ਪਹਿਲਾਂ ਦੇ ਮੁਕਾਬਲੇ ਥੋੜੀ ਵੱਧ ਸ਼ਮੂਲੀਅਤ ਹੋਣ ਲੱਗੀ ਉਹਨਾਂ ਦੀ ਕਿ ਨਹੀਂ?
ਡੈਫੀਨਿਟਲੀ ਭਾਜੀ, ਹਾਂਜੀ, ਕਿਉਂਕਿ ਮੈਨੂੰ ਜਦੋਂ ਮੈਂ ਕੰਮ ਸਟਾਰਟ ਕੀਤਾ ਸੀ, ਮੈਨੂੰ ਇਦਾਂ ਲੱਗਦਾ ਸੀਗਾ ਕਿ ਸ਼ਾਇਦ ਵੀ ਥੋੜਾ ਔਖਾ ਹੋਏਗਾ, ਹਾਂ, ਕਿਉਂਕਿ ਮੋਸਟਲੀ ਘਰਾਂ ਦੇ ਵਿੱਚ, ਹਾਂਜੀ, ਵੀ ਜੈਂਟਸ ਮਤਲਬ ਕਿ ਕਹਿ ਲਓ ਹਨਾ ਵੀ ਉਹ ਵੀ ਉਹੀ ਡੀਲ ਕਰਦੇ ਹਨਾ।
ਹੂੰ। ਯਾਰ ਹੂੰ ਕਿ ਮੈਂ ਬੈਂਕ 'ਚ ਠੀਕ ਸੀ। ਹਾਂ ਹਾਂ
ਮੈਨੂੰ ਕਿਸੇ ਨੇ ਕਿਹਾ ਵੀ ਸੀ ਐਕਚੁਅਲੀ ਕਿ ਵੀ ਤੂੰ ਇਸ ਕੰਮ 'ਚ ਜਾ ਰਹੀ ਆ ਕਿ ਮੇਕ ਸ਼ੋਰ ਹਨਾ ਕਿ ਵੀ ਘਰਾਂ ਦੇ ਵਿੱਚ ਜ਼ਿਆਦਾ ਜਿਹੜੇ ਫਾਈਨੈਂਸ਼ੀਅਲ ਡਿਸੀਜਨ ਆ ਉਹ ਬੰਦੇ ਲੈਂਦੇ ਆ ਹਨਾ।
ਹਾਂ
ਪਰ ਜਦੋਂ ਦਾ ਮੈਂ ਕੰਮ ਸਟਾਰਟ ਕੀਤਾ ਕਿ ਮੈਂ ਕਹੂੰਗੀ ਕਿ ਅੱਸੀ ਪਰਸੈਂਟ ਮੇਰੇ ਕਸਟਮਰਸ ਉਹ ਆ ਕਿ ਜਿੰਨਾ ਮੈਂ ਲੇਡੀਜ਼ ਨਾਲ ਡੀਲ ਕਰਦੀ ਹਾਂ।
ਬੋਲੋ, ਘਰ ਵਾਲਾ ਥੱਲੇ ਹੀ ਲੱਗਾ।
ਨਹੀਂ, ਥੱਲੇ ਨਹੀਂ ਕਹਿ ਸਕਦੇ ਗੇ ਵੀ ਉਹ ਕਹਿ ਲਓ ਤੁਸੀਂ, ਨਹੀਂ ਨਹੀਂ, ਪਤਾ ਨਹੀਂ ਇਹ ਕਿੱਦਾਂ, ਹਾਂਜੀ,
ਨਹੀਂ, ਦਿਲ ਮੈਂ ਦਿਲ ਲੱਗੀ ਕਰ ਰਿਹਾ, ਮਜ਼ਾਕ ਕਰ ਰਿਹਾ।
ਵੀ ਉਹ ਚਲੋ ਹਰ ਇੱਕ ਘਰ ਦੀ ਆਪਣੀ ਆ, ਹਾਂਜੀ, ਹਰ ਘਰ ਦੀ ਆਪਣੀ ਹੁੰਦੀ ਹੈ ਨਾ, ਹਸਬੈਂਡ ਵਾਈਫ ਦੀ ਮਿਊਚੁਅਲ ਅੰਡਰਸਟੈਂਡਿੰਗ ਹੈ ਨਾ, ਹਾਂਜੀ।
ਡਿਸੀਜਨ ਮੇਕਿੰਗ ਚ ਔਰਤਾਂ ਸ਼ਾਮਲ ਹੋਣੀਆਂ ਚਾਹੀਦੀਆਂ, ਕਿਉਂਕਿ ਦੋਨਾਂ ਦੋਨਾਂ ਦਾ ਬਰਾਬਰ ਹੈ। ਤੁਸੀਂ ਘਬਰਾਉਣਾ ਨਹੀਂ, ਮੈਂ ਵਿੱਚ ਵਿੱਚ ਮਜ਼ਾਕ ਕਰ ਦਿੰਦਾ ਹੁੰਦਾ।
ਨਹੀਂ ਭਾਜੀ, ਕੋਈ ਚੱਕਰ ਨਹੀਂ।
So what is your take?
ਜੀ, ਡੈਫੀਨਿਟਲੀ ਜੀ। ਦੇਖੋ, ਮੇਰੇ ਹਿਸਾਬ ਨਾਲ ਕਿ ਮੀਆਂ ਬੀਵੀ ਨੂੰ ਦੋਨਾਂ ਨੂੰ ਇਕੁਅਲ ਓਪਰਚੁਨਿਟੀ ਵਿੱਚ ਬਰਾਬਰ ਹੋਣਾ ਚਾਹੀਦਾ, ਉੱਤੇ ਥੱਲੇ ਨਹੀਂ।
ਗੱਡੀ ਦੇ ਬਰਾਬਰ ਪਹੀਏ ਆ, ਹੂੰ ਉੱਚੇ ਥੱਲੇ ਨਹੀਂ। ਹੂੰ
ਇਹਦਾ ਮਤਲਬ ਇਹ ਨਹੀਂ ਕਿ ਮੈਂ ਬੰਦਾ ਕਿ ਮੈਂ ਹੀ ਸਵੇਰੇ ਉੱਠ ਕੇ ਜਵਾਕਾਂ ਨੂੰ ਹਰ ਰੋਜ਼ ਸਕੂਲੇ ਛੱਡਾਂ, ਟਿਊਸ਼ਨ ਤੇ ਕਰਾਂ ਤੇ ਘਰ ਵੀ ਰਨ ਕਰਾਂ, ਠੀਕ ਹੈ ਨਾ?
ਹੂੰ ਹੌਲੀ ਹੌਲੀ ਤੁਸੀਂ ਆਪਣੀਆਂ ਗੱਲਾਂ ਕਰਨ ਲੱਗ ਪਏ।
ਨਹੀਂ ਨਹੀਂ, ਉਹ ਨਹੀਂ।
ਦੇਖੋ, ਦਿਲ ਦਾ ਦਰਦ ਬੁੱਲਾਂ ਤੇ ਆ ਹੀ ਜਾਂਦਾ।
ਆ ਜਾਂਦਾ
I can understand.
ਠੀਕ ਜੇ ਜਿਵੇਂ ਕਹਿੰਦੇ ਨਾ ਕਿ ਮੋਢੇ ਨਾਲ ਮੋਢਾ ਜੋੜ ਕੇ ਚੱਲਾਂਗੇ ਮੀਆਂ ਬੀਬੀ।
ਅੱਛਾ, ਹਾਂ, ਪਰ ਹੁਣ ਮੋਢਾ ਤੁਹਾਡਾ ਉੱਚਾ ਬਹੁਤ ਆ। ਹੁਣ ਅਗਲੀ ਦਾ ਨਾਮ ਮੋਢਾ ਏਡਾ ਉੱਚਾ ਹੋਵੇ, ਮੇਰਾ ਅਗਲੀ ਤੰਗ ਹੋਊ ਕਿ ਨਾ?
ਔਖਾ ਜੋ।
ਕੋਈ ਨਾ, ਥੱਲੇ ਪੀੜ੍ਹੀ ਰੱਖ ਲਾਂਗੇ,
ਇੰਟਰਸਟਿੰਗ।
ਠੀਕ ਨਹੀਂ? ਤੇ ਦੇਖੋ, ਫੈਮਿਲੀ ਲਾਈਫ ਵਧੀਆ ਰਹਿੰਦੀ ਆ, ਜਿਵੇਂ ਕਈ ਫੈਮਿਲੀਜ਼।
ਯਾ ਜੀ, ਵੱਡੀ ਗੱਲ ਇਹ ਹੈ, ਜਿਹੜੀ ਮੈਂ ਪਹਿਲਾਂ ਗੱਲ ਕੀਤੀ ਨਾ, ਉਹਨੂੰ ਬੈਲੈਂਸ ਬਹੁਤ ਸੋਹਣਾ ਮਿਲਦਾ।
ਹਾਂਜੀ,
ਫਿਰ ਬੱਚੇ ਜਿਹੜੇ ਆ ਨਾ ਜੀ, ਉਹ ਅੰਡਰਸਟੈਂਡ ਕਰਦੇ ਆ ਵੀ ਨਹੀਂ, ਬਾਪ ਦੀ ਥਾਂ ਬਾਪ ਦੀ ਅਹ, ਜਿਹੜੀ ਅਹ, ਇੱਕ ਗਾਈਡੈਂਸ ਆ ਜਾਂ ਘੂਰ ਆ ਹਨਾ, ਇੱਥੇ ਤਾਂ ਅਗਲਾ ਟ੍ਰਿਪਲ ਵਨ ਤੇ ਕਾਲ ਕਰ ਲੈਂਦਾ ਖੈਰ।
ਐਗਜ਼ੈਕਟਲੀ, ਹਾਂਜੀ,
ਤੇ ਇਸੇ ਤਰ੍ਹਾਂ ਜਿਹੜੀ ਮਾਂ ਦੀ ਅਹ, ਆਪਣੀ ਥਾਂ ਜਿਹੜਾ ਪਰਛਾਵਾਂ, ਉਹ ਜ਼ਰੂਰੀ ਚਾਹੀਦਾ ਹੈ।
ਹੰਡਰਡ ਪਰਸੈਂਟ ਜੀ।
ਨਹੀਂ, ਬਹੁਤ ਵਧੀਆ। ਮੈਨੂੰ ਅਹ, ਮੈਂ ਜਾਣ ਕੇ ਤੁਹਾਨੂੰ ਦੋਨਾਂ ਨੂੰ ਇਹ ਸਵਾਲ ਕੀਤਾ ਕਿਉਂਕਿ ਤੁਸੀਂ ਦੋਨੇ ਹੀ ਡੀਲ ਕਰਦੇ ਆ ਇਸ ਚੀਜ਼ ਨੂੰ
ਡਿਫਰੈਂਟ।
ਹਾਂਜੀ,
ਤੇ ਤੁਸੀਂ ਉਹ ਜਿਹੜਾ ਸਮਾਜ ਦੇ ਵਿੱਚ ਜਿਹੜਾ ਪੁਆਇੰਟ ਆਫ ਡਿਫਰੈਂਸ ਆ, ਉਹਨੂੰ ਈਜ਼ੀਲੀ ਨੰਗੀ ਅੱਖ ਨਾਲ ਦੇਖ ਰਹੇ ਆ।
ਐਗਜ਼ੈਕਟਲੀ ਜੀ।
ਸੋ ਵਾਪਸ ਫਿਰ ਆਪਾਂ ਆਰਥਿਕ ਹਾਲਾਤਾਂ ਦੇ ਉੱਤੇ ਆਉਂਦੇ ਆ। ਮੁਲਕ ਦੇ ਜਿਹੜੇ ਇਸ ਵਕਤ ਹਾਲਾਤ ਹੈਗੇ ਆ, ਜਿਹੜੇ ਜਿਹੜੇ ਮਿੱਤਰ ਸਾਡੇ ਹੁਣੇ-ਹੁਣੇ ਜੁੜੇ ਆ ਸਾਡੇ ਨਾਲ, ਉਹਨਾਂ ਨੂੰ ਇਹ ਜ਼ਰੂਰ ਦੱਸੋ ਵੀ ਸਾਡਾ ਜਿਹੜਾ ਫਿਊਚਰ ਆ, we are such a small nation, ਇਹਦੇ ਵਿੱਚ ਅਮ, ਜੇ ਟਰੰਪ ਦੇ ਬਿਆਨ ਨੂੰ ਪਾਸੇ ਰੱਖ ਲਈਏ, ਟਰੰਪ ਦੇ ਜਿਹੜੇ ਫੀਨੋਮੀਨਨ ਹੋ ਰਿਹਾ ਜੋ ਵੀ, ਉਹਨੂੰ ਪਾਸੇ ਰੱਖ ਲਈਏ, ਆ New Zealand as a nation, ਇਹਦੇ ਵਿੱਚ ਜਿਹੜੇ ਮਾਈਗ੍ਰੈਂਟਸ ਹੈਗੇ ਆ, ਉਹਨਾਂ ਦੇ ਲਈ ਆਹ ਟਾਈਮ ਜਿਹੜਾ ਉਹ ਬੈਟਰ ਹੈਗਾ ਚੀਜ਼ਾਂ ਨੂੰ ਖਰੀਦਣ ਦਾ, ਇਨਵੈਸਟ ਕਰਨ ਦਾ?
ਹਾਂਜੀ ਹਾਂਜੀ ਹਾਂਜੀ, ਹੰਡਰਡ ਪਰਸੈਂਟ ਜੀ। ਜੇ ਆਪਾਂ ਕੰਪੇਅਰ ਕਰੀਏ ਲਾਸਟ ਇੱਕ ਦੋ ਤਿੰਨ ਸਾਲਾਂ ਤੋਂ, ਠੀਕ ਹੈ ਨਾ, ਵੀ ਤੁਸੀਂ ਦੋ ਹਜ਼ਾਰ ਇੱਕੀ ਤੋਂ ਸਟਾਰਟ ਹੋ ਜਾਓ, ਚਾਹੇ ਚਾਰ ਸਾਲ ਹੋ ਗਏ, ਠੀਕ ਹੈ ਨਾ, ਕੰਪੇਅਰ ਕਰ ਲਓ ਮਾਰਕੀਟ, ਠੀਕ ਹੈ, ਸਭ ਨੂੰ ਗੂਗਲ ਕਰਨਾ ਆਉਂਦਾ, ਠੀਕ ਹੈ, ਸਟੈਟਸ ਨਿਕਲੇ ਹੋਣੇ ਆ ਸਾਰੇ।
ਹੂੰ ਯੈਸ, ਡੈਫੀਨਿਟਲੀ ਡੈਫੀਨਿਟਲੀ। ਹੂੰ
This is the best time to buy, ਠੀਕ ਹੈ।
ਹੂੰ ਬਿਲਕੁਲ ਸਹੀ,
ਰੀਜ਼ਨ ਬੀਇੰਗ, ਇੱਕ ਤਾਂ ਕੱਲ O C R drop ਹੋ ਗਿਆ, ਠੀਕ ਹੈ, ਤੇ O C R ਪੱਚੀ ਬੇਸਿਸ ਪੁਆਇੰਟ ਡ੍ਰੌਪ ਹੋਣ ਨਾਲ ਆਸ ਵੀ ਬਣਾਤੀ।
ਬਿਲਕੁਲ ਸਹੀ। ਅੱਗੋਂ ਵੀ ਆਸ ਬਣਾਤੀ ਤੁਸੀਂ। ਹੂੰ
ਅਗਲੇ ਮਹੀਨੇ, like my predictions are, it's gonna go down even further ਕਿ ਪੱਚੀ ਬੇਸਿਸ ਪੁਆਇੰਟ ਹੋਰ ਡਿੱਗ ਪੈਣਾ,
ਵੈਰੀ ਗੁੱਡ।
ਹੂੰ
ਠੀਕ ਨਹੀਂ? ਤੇ ਉਹਦੇ ਨਾਲ ਕੀ ਹੋਣਾ, ਜਿਹੜੇ ਟੈਸਟ ਰੇਟ ਆ, ਉਹ ਟੈਸਟ ਰੇਟ ਵੀ ਸ਼ਾਇਦ ਅੱਗੇ ਡ੍ਰੌਪ ਹੋ ਜਾਣੇ ਹੁਣ।
ਜੀ ਓਕੇ
ਜਦੋਂ ਵੀ ਬੈਂਕ ਦਾ ਟੈਸਟ ਰੇਟ ਡ੍ਰੌਪ ਹੁੰਦਾ, ਉਹਦਾ ਮਤਲਬ ਇਹ ਆ ਕਿ ਕਸਟਮਰ ਨੂੰ ਥੋੜੀ ਐਕਸਟਰਾ ਲੈਂਡਿੰਗ ਮਿਲ ਜਾਣੀ ਆ।
ਹੂੰ
ਜਿਹੜੇ ਵੀ ਆਪਣੇ ਫਸਟ ਹੋਮ ਬਾਇਰਸ, ਆਪਣੇ ਵੀਰ ਭਰਾ ਭੈਣਾਂ ਘਰ ਲੈਣ ਬਾਰੇ ਸੋਚ ਰਹੇ ਆ, ਪਹਿਲਾ ਘਰ, ਠੀਕ ਹੈ ਨਹੀਂ, ਉਹਨਾਂ ਲਈ ਤਾਂ Very good time, ਕਿਉਂਕਿ ਮਾਰਕੀਟ 'ਚ ਘਰਾਂ ਦਾ ਸਟਾਕ ਹੀ ਬਹੁਤ ਹੈ ਜੀ।
ਯੈਸ this is their golden time. ਹੂੰ ਬਿਲਕੁਲ ਸਹੀ।
ਉਹਨਾਂ ਕੋਲ ਚੋਇਸ ਬੜੀ ਆ ਐਟ the moment, ਠੀਕ ਹੈ।
ਹੂੰ
ਉਹ ਉਹ ਪਹਿਲਾਂ ਜਿੱਥੇ ਉਹਨਾਂ ਕੋਲ ਅਜ਼ਿਊਮ ਕਰੋ ਤਿੰਨ ਘਰ ਹੁੰਦੇ ਸੀਗੇ ਚੂਜ਼ ਕਰਨ ਜੋ, ਤਿੰਨਾਂ ਚੋਂ ਕਿਹੜਾ ਲਈਏ, ਅੱਜ ਉੱਥੇ ਪੰਜ ਆ, ਠੀਕ ਨਹੀਂ?
ਐਗਜ਼ੈਕਟਲੀ, ਕੋਈ ਸ਼ੱਕ ਨਹੀਂ, ਪੰਜ ਤੋਂ ਵੀ ਸ਼ਾਇਦ ਜ਼ਿਆਦਾ ਹੀ ਹੋਣ।
ਪੰਜ ਤੋਂ ਮੈਂ ਐਗਜ਼ਾਮਪਲ ਦੇ ਰਿਹਾ, ਜ਼ਿਆਦਾ ਹੀ ਆ ਜੀ, ਠੀਕ ਨਹੀਂ?
ਬਿਲਕੁਲ ਬਿਲਕੁਲ
ਤੇ it's very good time. ਉਤੋਂ ਇੰਟਰਸਟ ਰੇਟ ਡਾਊਨ ਆ ਗਿਆ।
ਹਾਂਜੀ
ਹੁਣ ਕਈ ਕਸਟਮਰ ਆਪਣੇ ਜਿਨ੍ਹਾਂ ਨੇ ਫਸਟ ਹੋਮ ਬਾਇਰਸ ਨੇ ਐਲਈਐਮ ਲਾ ਕੇ ਸਾਢੇ ਸੱਤ ਪਰਸੈਂਟ ਤੇ ਜਿਨ੍ਹਾਂ ਨੇ ਘਰ ਲਿਆ ਸੀਗਾ, ਡੇਢ ਸਾਲ ਬਾਅਦ ਅੱਜ ਉਹ ਉਹਨਾਂ ਦੀ ਇਕੁਇਟੀ ਵੀ ਥੋੜੀ ਵੱਧ ਗਈ ਆ ਤੇ they are coming at four point nine nine.
ਯੈਸ ਬਿਲਕੁਲ ਬਿਲਕੁਲ ਸਹੀ।
ਹੁਣ ਬੇਸਿਕਲੀ ਕਸਟਮਰ ਢਾਈ ਡੇਢ ਸਾਲ ਬਾਅਦ ਉਹਨਾਂ ਦਾ ਇੰਟਰਸਟ ਰੇਟ ਡ੍ਰੌਪ ਹੋ ਗਿਆ ਢਾਈ ਪਰਸੈਂਟ ਨਾਲ, ਉਹਨਾਂ ਦੀ ਅਫੋਰਡੇਬਿਲਟੀ ਕਿੰਨੀ ਬਣ ਗਈ,
ਜੀ ਹੂੰ ਕੋਈ ਸ਼ੱਕ ਨਹੀਂ, ਕੋਈ ਸ਼ੱਕ ਨਹੀਂ।
ਠੀਕ ਨਹੀਂ? ਮੈਂ ਜਿਵੇਂ ਕੱਲ ਕਸਟਮਰ ਦੀ ਮੈਨੂੰ ਕਾਲ ਆਈ ਭਾਜੀ, ਉਹ ਵੀਰ ਨੇ ਘਰ ਲਿਆ ਸੀ ਡੇਢ ਸਾਲ ਪਹਿਲਾਂ, ਸਾਢੇ ਸੱਤ ਪਰਸੈਂਟ ਤੋਂ ਫਿਕਸ ਹੋਇਆ ਸੀਗਾ।
ਜੀ ਜੀ
ਉਹਨਾਂ ਦੀ ਕੱਲ ਕਾਲ ਆਈ ਕਿ ਭਾਜੀ ਆਫ ਹੋ ਰਿਹਾ, ਹੁਣ ਉਹਨਾਂ ਚਾਰ ਪੁਆਇੰਟ ਨੌਂ ਨੌਂ ਤੇ ਆਪਾਂ ਫਿਕਸ ਦੀ ਰਿਕੁਐਸਟ ਪਾਈ ਹੈ।
ਐਗਜ਼ੈਕਟਲੀ
ਤੇ ਤੀਹ ਸਾਲ ਦੀ ਟਰਮ ਸੀ, ਹੁਣ ਉਹਨਾਂ ਦੀ ਬਚੀ ਹੈ ਸਾਢੇ ਅਠਾਈ ਸਾਲ ਦੀ।
ਹੂੰ
ਮੈਂ ਵੀਰ ਨੂੰ ਕਿਹਾ, ਤੁਸੀਂ ਰੀਪੇਮੈਂਟ ਵਧੀਆ ਅਫੋਰਡ ਕਰ ਸਕਦੇ ਹੋ ਨਾ, ਇਹ ਚੱਲ ਰਿਹਾ, ਕੋਈ ਫਾਈਨੈਂਸ਼ੀਅਲ ਚੇਂਜਸ ਤਾਂ ਹੀ ਹੈ?
ਹੂੰ
ਕਹਿੰਦੇ ਨਹੀਂ ਭਾਜੀ, it's very easy, it's good.
ਹੂੰ
ਮੈਂ ਕਿਹਾ ਫਿਰ ਮੈਂ ਤੁਹਾਨੂੰ ਇਹ ਰਿਕਮੈਂਡ ਕਰੂੰਗਾ ਕਿ ਤੁਸੀਂ ਆਪਦੀ ਰੀਪੇਮੈਂਟ ਹੁਣ ਘਟਾਇਓ ਨਾ, ਇੰਨੀ ਰੱਖ ਲਿਓ। ਉਹ ਸਾ ਹਾਂਜੀ, ਉਹ ਸਾਢੇ ਅਠਾਈ ਸਾਲ ਡਾਊਨ ਹੋ ਕੇ ਜੀ ਅਠਾਰਾਂ ਸਾਲ ਰਹਿ ਗਏ, ਸਿਰਫ ਇੰਟਰਸਟ ਰੇਟ ਡਾਊਨ ਹੋਣਾ, ਉਹਨਾਂ ਦੀ ਰੀਪੇਮੈਂਟ ਸੇਮ ਰਹੀ।
ਯੈਸ, ਜੇ ਤੁਸੀਂ ਅਫੋਰਡ ਕਰ ਸਕਦੇ ਹੋ ਈਜ਼ੀਲੀ। ਵੈਰੀ ਗੁੱਡ। ਹੂੰ
ਤੁਸੀਂ ਦੇਖ ਲਓ ਕਿ ਰਫਲੀ ਦਸ ਸਾਲ ਮੌਰਗੇਜ ਤੇ ਚੌਪ ਆਫ ਹੋ ਗਏ ਇੰਟਰਸਟ ਰੇਟ ਡਾਊਨ ਹੋਣ ਨਾਲ। So it's a very good time for someone to buy a property, ਔਰ ਜਿਹੜੇ ਫਸਟ ਟਾਈਮ ਇਨਵੈਸਟਰਸ ਆ ਉਹਨਾਂ ਲਈ ਵੀ ਬਹੁਤ ਵਧੀਆ।
ਬਹੁਤ ਵਧੀਆ। ਮਤਲਬ ਬਾਲੀ ਜਾਣ ਦੀ ਬਜਾਏ ਅਲਾਸਕਾ ਜਾ ਸਕਦੇ ਆ ਹੁਣ।
ਅਲਾਸਕਾ ਅਲਾਸਕਾ ਜਾ ਸਕਦੇ ਆ, ਬਟ ਮੈਂ ਕਹੂੰਗਾ ਬਾਲੀ ਚਲੇ ਜਾਓ, ਠੀਕ ਹੈ, ਕਿਉਂਕਿ ਮੋਰ ਸੇਫ ਆ, ਕਿ ਟਰੰਪ ਦਾ ਕੋਈ ਭਰੋਸਾ ਨਹੀਂ ਉੱਥੇ।
ਆ ਤੁਹਾਡੇ ਮਿੱਤਰਾਂ ਦੇ ਸ਼ਹਿਰ ਮਨਦੀਪ ਰਾਏ ਤੇ ਗਗਨ ਜਟਾਣਾ ਦੇ ਸ਼ਹਿਰ ਤੋਂ ਜੋਗਾ ਸੰਘੇੜਾ ਜੀ ਤੁਹਾਨੂੰ ਸਤਿ ਸ਼੍ਰੀ ਅਕਾਲ ਬੁਲਾ ਰਹੇ।
ਸਤਿ ਸ਼੍ਰੀ ਅਕਾਲ ਜੀ।
ਬਹੁਤ ਮਿਹਰਬਾਨੀ ਜੋਗਾ ਸੰਘੇੜਾ ਜੀ। ਤੇ ਅਹ, ਹੋਰ ਕੋਈ ਅਜਿਹੀ ਗੱਲਬਾਤ ਸ਼ਰਨ ਜਿਹੜੀ ਤੁਸੀਂ ਕਹਿਣੀ ਚਾਹੁੰਦੇ ਹੋ ਆਪਣੇ ਜਿਹੜੇ ਖਾਸ ਤੌਰ ਤੇ ਅਹ, ਨਵੇਂ ਮਾਈਗ੍ਰੈਂਟਸ ਨੇ, ਔਰ ਮੈਨੂੰ ਇਹ ਵੀ ਪਤਾ ਕਿ ਉਹਨਾਂ ਦੇ ਵਿੱਚ ਬਹੁਤ ਪੋਟੈਂਸ਼ੀਅਲ ਆ, ਉਨੀ ਸਾਡੇ ਜਿਹੜੇ ਅਹ, ਪਹਿਲਾਂ ਦੇ ਵਸੇ ਹੋਏ ਇੱਥੇ ਵਸਨੀਕ ਨੇ ਉਹਨਾਂ ਦੇ ਮੁਕਾਬਲੇ ਉਹਨਾਂ ਦਾ ਹੋਮਵਰਕ ਕਿਤੇ ਵੱਧ ਆ।
ਹਾਂਜੀ।
ਆਮ ਵੈਰੀ ਸ਼ੋਰ ਕਿ ਉਹ ਜਿਹੜੀ ਇਨਵੈਸਟਮੈਂਟ ਪ੍ਰਾਪਰਟੀ ਆ ਉਹਦੇ ਵੱਲ ਵੀ ਬਹੁਤ ਜਲਦੀ ਉਹਨਾਂ ਦਾ ਧਿਆਨ ਚਲਾ ਜਾਣਾ ਐਜ਼ ਕੰਪੇਅਰ ਟੂ ਜਿਹੜੇ ਸਾਡੇ ਪਹਿਲਾਂ ਦੇ ਮਾਈਗ੍ਰੈਂਟਸ ਆਏ ਹੋਏ ਆ।
ਹਾਂਜੀ, ਪਹਿਲਾਂ ਵੀ, ਹਾਂਜੀ।
ਸੋ ਉਹਨਾਂ ਨੂੰ ਕੋਈ ਗੁਰਮੰਤਰ ਦੇਣਾ ਚਾਹੁੰਦੇ ਹੋ, ਕੋਈ ਟਿਪਸ ਦੇਣਾ ਚਾਹੁੰਦੇ ਹੋ?
ਬਸ ਇਹੀ, ਹਾਂਜੀ, ਜਿੰਨਾ ਮਤਲਬ ਕਿ ਅਗਰ ਤੁਸੀਂ ਇਨਵੈਸਟ ਕਰਨਾ ਚਾਹੁੰਦੇ ਹੋ ਨਾ, ਟਰਾਈ ਕਰੋ ਕਿ ਹਾਂ ਕਿ ਜਿੰਨੀ ਕੁ ਸੇਵਿੰਗਸ ਹੋ ਸਕਦੀ ਹੈ ਆਪਣੀ ਕਰੋ, ਹਨਾ, ਕਿ ਜੇ ਤੁਹਾਡਾ ਹੈਗਾ ਕਿ ਹਾਂ ਫਿਊਚਰ ਗੋਲ ਅਸੀਂ ਪ੍ਰਾਪਰਟੀ ਐਡ ਕਰਨੀ ਆਪਣੀ, ਹਨਾ।
ਹੂੰ ਹੂੰ ਬਿਲਕੁਲ ਸਹੀ।
ਹਾਂ, ਤੇ ਸੇਮ ਐਟ the time ਕਿ ਆਪਣਾ ਆਪਣੀ ਜਿਹੜੀ ਕਰੰਟ ਫਾਈਨੈਂਸ਼ੀਅਲ ਹੈ ਨਾ ਸਿਚੁਏਸ਼ਨ, ਉਹਨੂੰ ਰਿਵਿਊ ਕਰਦੇ ਰਹੋ, ਕਿਉਂਕਿ ਪਤਾ ਹੀ ਨਹੀਂ ਹੁੰਦਾ ਕਿ ਆਪਣੇ ਕੋਲ ਵੀ ਆਪਣੀ ਇੰਨੀ ਇਕੁਇਟੀ ਬਿਲਡ ਅਪ ਹੋ ਗਈ ਹੈ ਨਾ, ਕਿ ਉਹ ਤੁਸੀਂ ਕਿਸੇ ਵੀ ਮਤਲਬ ਕਿ ਜ- ਅਹ ਆਪਣੇ ਬੈਠ ਕੇ ਆਪਣੇ ਡਿਸਕਸ ਕਰੋ, ਹਾਂ, ਕਿ ਸਾਡੀ ਕਰੰਟ ਮਤਲਬ ਕਿ ਇੰਨੀ ਲੈਂਡਿੰਗ ਆ ਤੇ ਸਾਡਾ ਚੈੱਕ ਕਰੋ ਕਿੰਨੀ ਅਫੋਰਡੇਬਿਲਟੀ ਬਣ ਸਕਦੀ ਹੈ।
ਬਿਲਕੁਲ। ਬਿਲਕੁਲ ਸਹੀ। ਜੀ। ਉਹਨੂੰ ਰਿਵਿਊ ਜ਼ਰੂਰ ਕਰੋ।
ਹਾਂਜੀ, ਰਿਵਿਊ ਬੇਸਿਕਲੀ, ਹਾਂ, ਉਹਦੇ ਬੇਸਿਸ ਤੇ ਆਪਣਾ ਪਤਾ ਚੱਲਦਾ ਕਿ ਆਪਣੇ ਕੋਲ ਕਿੰਨੀ ਇਕੁਇਟੀ ਬਿਲਡ ਅਪ, ਪਤਾ ਹੀ ਨਹੀਂ ਹੁੰਦਾ ਕਈ ਵਾਰ ਇੰਨੀ ਹੋ ਗਈ ਕਿ ਆਪਾਂ ਪ੍ਰਾਪਰਟੀ ਲੈ ਸਕਦੇ ਆ।
ਹਮ ਬਿਲਕੁਲ ਸਹੀ। So what do you recommend to fix it for short term or long term?
ਭਾਜੀ, it all depends on customer's personal circumstances. ਜੇ ਜਨਰਿਕ ਐਡਵਾਈਸ ਮੇਰੇ ਤੋਂ ਲਓ, ਠੀਕ ਹੈ ਨਾ, ਐਟ the moment Ajay wait ਕਰ ਲਓ।
Hmm ਓਕੇ.
ਠੀਕ ਹੈ, ਜੇ ਤੁਹਾਡਾ ਲੋਨ ਫਲੋਟਿੰਗ ਤੇ ਆ, ਮੇਰੇ ਹਿਸਾਬ ਨਾਲ ਜੇ ਜਨਰਿਕ ਐਡਵਾਈਸ ਦੇ ਰਿਹਾ ਕਿ ਸਪੈਸੀਫਿਕ ਐਡਵਾਈਸ ਨਹੀਂ, ਕਿ ਫਲੋਟਿੰਗ ਰਹਿਣ ਤੋਂ। ਰੀਜ਼ਨ ਬੀਇੰਗ, ਇੱਕ ਤਾਂ O C R drop ਹੋ ਗਿਆ, O C R drop ਨਾਲ ਸਾਰੇ ਫਲੋਟਿੰਗ ਰੇਟ ਤਾਂ ਡਾਊਨ ਚਲੇ ਗਏ ਕੱਲ, ਬਟ ਕਿਸੇ ਵੀ ਬੈਂਕ ਨੇ ਫਿਕਸ ਰੇਟ ਡ੍ਰੌਪ ਨਹੀਂ ਕੀਤਾ।
ਹਾਂਜੀ, ਬਿਲਕੁਲ ਸਹੀ।
ਬਟ ਇਨ ਸੇਇੰਗ that, ਮੈਂ ਅੱਜ ਸਵੇਰੇ ਚੈੱਕ ਕਰ ਰਿਹਾ ਸੀ, ਹੋਲਸੇਲ ਰੇਟ ਆ ਜਿਹੜੇ, ਹੋਲਸੇਲ ਰੇਟ ਡ੍ਰੌਪ ਹੋ ਗਏ ਆ।
ਹਮ
ਤੇ ਮੇਰੀ ਪ੍ਰੈਡਿਕਸ਼ਨ ਇਹ ਆ ਕਿ ਅਗਲੇ ਵੀਕ ਤੱਕ ਜੇ ਟਰੰਪ ਨੇ ਕੋਈ ਬੰਬ ਨਹੀਂ ਸਿੱਟਤਾ, ਠੀਕ ਹੈ ਨਾ, ਤਾਂ ਅਗਲੇ ਵੀਕ ਤੱਕ ਬੈਂਕਾਂ ਫਿਕਸ ਰੇਟ ਵੀ ਡ੍ਰੌਪ ਕਰ ਸਕਦੀਆਂ, ਵੈਰੀ ਹਾਈਲੀ ਚਾਂਸਸ ਆ।
ਹਮ
ਇੱਕ ਵਾਰ ਜੋ ਡ੍ਰੌਪ ਹੋ ਗਏ, then we can see ਕਿ ਤੁਸੀਂ ਸ਼ਾਰਟ ਟਰਮ ਲਈ ਫਿਕਸ ਕਰਨਾ ਕਿ ਲੌਂਗ ਟਰਮ ਲਈ।
ਹਮ
ਰੇਟਸ ਦੇਖ ਕੇ ਤੁਸੀਂ ਪਲੀਜ਼ ਸਾਨੂੰ ਕਾਲ ਕਰੋ, ਠੀਕ ਹੈ, ਉਹ ਅੱਠ ਸੌ ਨੰਬਰ ਤੇ, ਅਸੀਂ ਤੁਹਾਨੂੰ ਡੈਫੀਨਿਟਲੀ ਗਾਈਡ ਕਰ ਦਾਂਗੇ।
ਐਗਜ਼ੈਕਟਲੀ ਐਗਜ਼ੈਕਟ ਜੀ। ਬਿਲਕੁਲ, ਤੁਸੀਂ ਪ੍ਰੋਫੈਸ਼ਨਲ ਐਡਵਾਈਸ ਲੈਣੀ ਹੋਵੇ, ਉਹ ਅੱਠ ਸੌ ਛੇ ਦੋ ਛੇ ਛੇ ਅੱਠ ਪੰਜ ਦੇ ਉੱਤੇ Capital Finance ਦੀ ਟੀਮ ਦੇ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ ਔਰ ਉਹਨਾਂ ਦੀ ਟੀਮ ਵੱਲੋਂ ਮਾਨ ਅਤੇ ਸ਼ਰਨ ਗਰੇਵਾਲ ਅੱਜ ਸਟੂਡੀਓ ਦੇ ਵਿੱਚ ਹਾਜ਼ਰ ਹੋਏ। ਤੁਹਾਡਾ ਦੋਵਾਂ ਦਾ ਬਹੁਤ ਬਹੁਤ ਸ਼ੁਕਰੀਆ, ਬਹੁਤ ਮਿਹਰਬਾਨੀ and keep up the spirit. Thank you.
Thank you ਭਾਜੀ, thank you so much.
Thank you ਭਾਜੀ, ਬਹੁਤ ਬਹੁਤ ਸ਼ੁਕਰੀਆ ਤੁਹਾਡਾ ਤੇ ਰੇਡੀਓ
ਹਾਂਜੀ ਹਾਂਜੀ,
ਸਤਿ ਸ਼੍ਰੀ ਅਕਾਲ ਜੀ,
ਸਪਾਈਸ ਦੀ ਟੀਮ ਦਾ ਜੀ।
ਸਤਿ ਸ਼੍ਰੀ ਅਕਾਲ।
ਬਹੁਤ ਮਿਹਰਬਾਨੀ ਜੀ। ਦੋਸਤੋ, ਇਹ ਸਨ ਸਾਡੇ ਨਾਲ ਮਾਨ ਤੇ ਸ਼ਰਨ ਗਰੇਵਾਲ। ਖਾਸ ਤੌਰ ਤੇ ਸਿਮਰਤ ਢਿੱਲੋਂ ਨੂੰ ਵੀ ਅੱਜ ਦੀ ਇਸ ਗੱਲਬਾਤ ਦੇ ਵਿੱਚ ਸ਼ਾਮਲ ਕਰਦੇ ਹਾਂ, ਉਹਨਾਂ ਦਾ ਵੀ ਸ਼ੁਕਰੀਆ ਇਸ ਗੱਲਬਾਤ ਨੂੰ ਪਸੰਦ ਕਰਨ ਲਈ। ਅੱਜ ਸ਼ਾਮ ਨੂੰ ਇਸ ਨੂੰ ਅਸੀਂ ਰਿਪੀਟ ਬ੍ਰੌਡਕਾਸਟ ਕਰਾਂਗੇ ਸ਼ਾਮ ਛੇ ਵਜੇ। ਸੋ ਜਿਹੜੇ